ਅੱਜ ਤੱਕ ਮੈਨੇ ਜੱਟ ਨੇ ਉਹ ਗੱਡੀਆਂ Range Rover, Mercedes, Ferrari, top top ਦੀਆਂ ਤਿੰਨ ਗੱਡੀਆਂ ਜੱਟ ਨੇ ਆਪਦੇ ਹੱਥਾਂ ਨਾਲ ਰਗੜ ਰਗੜ ਧੋਈਆਂ ਨੇ।
ਓਏ ਆਪਣੇ ਵਾਲੇ ਭੋਲੇ ਦਾ ਵਿਆਹ ਭਾਂ ਦਾ ਬੁਲਾਇਆ ਹੈ ਨਹੀਂ ਆਪਾਂ ਨੂੰ, ਇੰਨੀਆਂ ਆਈਟਮਾਂ ਬਣੀਆਂ ਨੇ ਉੱਥੇ।
ਉਹ ਫੇਰ ਕੀ ਆ, ਬਿਨਾਂ ਬੁਲਾਏ ਜਾਵਾਂਗੇ, ਢਿੱਡ ਭਰ ਕੇ ਖਾਵਾਂਗੇ, ਨਾਲੇ ਪੈਸੇ ਚੁੱਕ ਕੇ ਲਿਆਵਾਂਗੇ।
ਸਹੀ ਗੱਲ ਆ ਓਏ।
ਚਲੋ ਓਏ।
ਸਭ ਤੋਂ ਪਹਿਲਾਂ ਕੀ ਖਾਵਾਂਗੇ?
ਬੁਲਾਇਆ ਤਾਂ ਹੈ ਨਹੀਂ, ਸਭ ਤੋਂ ਪਹਿਲਾਂ ਛਿੱਤਰੇ ਖਾਵਾਂਗੇ ਔਰ ਕੀ ਪਕੌੜੇ ਖਾਵਾਂਗੇ।
ਤੇਰਾ ਜੀ ਡੈਡੀ ਨੇ ਕੋਈ ਗੱਲ ਹੋ ਗਈ ਸੀ ਘਰੇ, ਆਪਾਂ ਖੇਡ ਲੈ ਕੇ ਆਏ ਸੀ ਵੀਰਾ ਤੇ ਮੈਂ, ਉਹ ਆਪਦਾ ਤਾਂ ਤੋੜ ਬੈਠੇ ਜੀ, ਟਰੈਕਟਰ ਹੁੰਦਾ ਸੀ ਆਪਣਾ, ਉਹ ਆਪਦਾ ਤੋੜ ਬੈਠੇ, ਮੇਰਾ ਬਚ ਗਿਆ, ਮੇਰਾ ਖਿੱਚ ਲਿਆ, ਮੈਂ ਰੋਣ ਲੱਗ ਗਿਆ ਜੀ। ਉਹ ਤੇ ਮੈਨੂੰ ਵੀ ਲਮਕਾ ਲਿਆ ਨਾਲ ਕੋਠੇ ਤੋਂ, ਨਾਲ ਵੀਰੇ ਨੂੰ ਲਮਕਾ ਲਿਆ ਜੀ, ਦੋਨਾਂ ਲਮਕਾ ਲਿਆ ਜੀ। ਗਲਤੀ ਮੇਰੀ ਕੀ ਸੀ? ਮੈਂ ਸਾਈਕਲ ਤੇ ਜਾ ਰਿਹਾ ਸਵੇਰੇ ਸਵੇਰੇ, ਸਾਈਕਲ ਤੇ ਜਾਂਦੇ ਹੁੰਦੇ ਲਵੇ ਪੈਂਦਾ ਸੀ, ਕਿਉਂ ਕੌਣ ਦਿੰਦਾ ਜੀ ਮੋਟਰਸਾਈਕਲ, ਉਦੋਂ ਆਉਂਦੇ ਵੀ ਨਹੀਂ ਤੇ। ਤੇ ਸਾਈਕਲ ਤੇ ਜਾ ਰਿਹਾ, ਮੈਨੂੰ ਨਾਲ ਦੇ ਮੁੰਡੇ ਨੇ ਲੱਤ ਮਾਰ ਕੇ ਡੇਗਤਾ ਜੀ। ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਚੌੜ ਚੌੜ ਕਰ ਦਿੰਦੇ ਹੁੰਦੇ ਹਾਂ, ਮੇਰਾ ਬਾਈ ਰੋਣਾ ਆ ਗਿਆ, ਰੋਣਾ ਆ ਗਿਆ ਬਈ। ਉਸ ਤੋਂ ਬਾਅਦ ਜਦੋਂ ਅਸੀਂ ਆਉਣ ਲੱਗੇ ਟਿਊਸ਼ਨ ਤੋਂ, ਫਿਰ ਮੈਂ ਲੱਤ ਲਾ ਕੇ ਉਹਨੂੰ ਨਾਲੇ 'ਚ ਡੇਗਤਾ ਜੀ।
ਇੱਕ ਗੱਲ ਦੱਸਾਂ ਓਏ ਤੁਹਾਨੂੰ?
ਹਾਂ ਬਾਈ।
ਮੇਰੇ ਪੜਦਾਦੇ ਦਾ ਆ ਗਿਆ ਕੱਲ ਰਾਤ ਮੈਨੂੰ ਫੋਨ ਨਰਕਾਂ ਚੋਂ।
ਅੱਛਾ।
ਕਹਿੰਦਾ ਕਰ ਲੋ ਪੁੱਤ ਜਿੰਨੇ ਪਾਪ ਕਰਨੇ ਨੇ, ਨਰਕਾਂ 'ਚ ਤਾਂ ਜਗ੍ਹਾ ਹੈ ਨਹੀਂ, ਕਹਿੰਦਾ ਮੈਂ ਤਾਂ ਆਪ ਕੰਧ ਤੇ ਬੈਠਾ।
ਉਹੀ ਤੁਹਾਡੀ ਨਾ ਵੀਡੀਓਸ ਮਤਲਬ ਪਹਿਲਾਂ ਆਉਂਦੀ ਸੀਗੀ ਬਹੁਤ, ਹੈਨਾ? ਤੇ ਤੁਸੀਂ ਹੁਣ ਅਕਾਊਂਟ ਤੇ ਘੱਟ ਹੋ ਗਏ, ਤੇ ਤੁਹਾਡੇ ਇਹ ਟੈਟੂ ਦਾ ਰਾਜ਼ ਕੀ ਹੈ ਵੈਸੇ?
ਇਹ ਟੈਟੂ ਦਾ ਜੀ ਰਾਜ਼, ਇਹ ਮੇਰੇ ਵੱਡੇ ਭਰਾ ਦੀ ਫੋਟੋ ਹੈ ਜੀ, ਵੱਡੇ ਦੀ, ਦੋ ਸਾਲ ਵੱਡਾ ਜਿਹੜਾ ਮੇਰਾ ਇਕੱਲਾ ਇਕੱਲਾ ਹੀ ਭਰਾ ਸੀਗਾ ਜੀ। ਤੇ ਇਹਨਾਂ ਦੀ ਪਿੱਛੇ ਜੇ ਐਕਸੀਡੈਂਟ ਜੀ ਡੈਥ ਹੋ ਗਈ ਸੀਗੀ।
ਹਾਂਜੀ।
ਇਹਨਾਂ ਦਾ ਬਾਹਰ ਦਾ ਯਾਨੀ ਬਾਹਰ ਦਾ ਚਾਅ ਬੜਾ ਸੀ ਨਾ ਦਿਲ 'ਚ ਜੀ, ਹੈ ਨਾ, ਮਨ ਬੜਾ ਸੀਗਾ ਵੀ ਬਾਹਰ ਜਾਣਾ, ਬਾਹਰ ਜਾਣਾ, ਇਹਦੇ ਸੁਪਨੇ ਇਹੀ ਸੀਗੇ ਜੀ, ਯਾਨੀ ਵੀ ਬਾਹਰ ਜਾਣਾ ਜੀ ਮੈਨੇ। ਇਹਨਾਂ ਨੇ ਸਾਰੇ ਕਿਤੇ ਟਰਾਈ ਕੀਤਾ ਜੀ, ਆਪਣਾ ਇੰਗਲੈਂਡ ਕੀ, ਆਪਣਾ ਆਸਟ੍ਰੇਲੀਆ, ਅਮਰੀਕਾ, ਸਾਰੇ ਕਿਤੇ ਟਰਾਈ ਕੀਤਾ, ਕਿਤੇ ਤਾਂ ਨਹੀਂ ਬਣਿਆ ਜੀ ਇਹਨਾਂ ਦਾ। ਜਦੋਂ ਬਣਨ ਦਾ ਸਮਾਂ ਆਇਆ ਜੀ, ਕੋਈ ਪਤਾ ਨਹੀਂ ਹੁੰਦਾ ਜੀ, ਮਾੜਾ ਸਮਾਂ ਆਉਂਦਾ ਜਦੋਂ ਨਾ, ਤੇ ਉੱਥੇ ਇਹਨਾਂ ਨੇ ਸ਼ੋਪਿੰਗ ਸ਼ੂਪਿੰਗ ਕਰਕੇ ਉੱਥੇ ਯਾਰ ਦੋਸਤ ਕੋਲ ਨਵਾਂ ਬੁਲਟ ਸੀਗਾ, ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਹੀ ਲਿਆ ਸੀਗਾ। ਕਹਿੰਦਾ ਮੈਨੂੰ ਜੱਸੀ ਬੁਲਟ ਚਲਾਉਣ ਦਾ ਬੜਾ ਚਾਅ ਆ ਨਾ, ਬੁਲਟ ਚਲਾਇਆ ਕਰਨਾ, ਕਹਿੰਦਾ ਫਿਰ ਹੁਣ ਪੰਜ ਸੱਤ ਦਿਨਾਂ ਤੱਕ ਕਹਿੰਦਾ ਬਾਹਰ ਚੱਲ ਜਾਣਾ, ਕਹਿੰਦਾ ਹੁਣ ਆਪਾਂ ਬੁਲਟ ਲੈ ਕੇ ਆਉਣਾ, ਤੇਰਾ ਬਾਈ ਬੁਲਟ ਚਲਾਇਆ ਕਰੂਗਾ। ਮੈਂ ਕੋਈ ਚੱਕਰ ਨਹੀਂ, ਲੈ ਆ। ਤੇ ਇੱਕ ਚੌਂਕ ਪੈਂਦਾ ਜੀ ਆਪਣੇ ਬੰਦਾ ਸਿੰਘ ਬਹਾਦਰ ਜੀ ਆਪਣਾ, ਉੱਧਰੋਂ ਕ੍ਰੋਸ ਕੀਤਾ ਜਦੋਂ ਵਧੀਆ ਆਪਣੇ ਪਿੰਡ ਵੱਲ ਨੂੰ ਆ ਰਹੇ ਸੀ, ਆਪਣੇ ਰੋਡ ਭਵਾਨੀਗੜ੍ਹ ਰੋਡ ਪੈਂਦਾ ਜੀ, ਉਹ ਰੋਡ 'ਤੇ ਚੜ੍ਹੇ ਜਾਨੀ ਇੱਕ ਆਪਣਾ ਏਜੰਸੀ ਹੈ ਜੀ ਆਪਣੀ ਵਿਸ਼ਾਲ, ਸੁਣੀ ਹੋਣਾ ਜੀ, ਆਪਣੇ ਕੰਪੈਨਾਂ ਬਣਦੀਆਂ ਨੇ ਜਿਨ੍ਹਾਂ ਦੀਆਂ, ਉਹਨਾਂ ਦੇ ਲਵੇ ਐਕਸੀਡੈਂਟ ਹੋ ਗਿਆ ਸੀ ਇੱਕ ਟਰੱਕ ਨਾਲ ਜੀ। ਟਰੱਕ ਖੜ੍ਹਾ ਸੀਗਾ, ਸਿਆਲ ਦਾ ਸਮਾਂ ਸੀਗਾ, ਧੁੰਦ ਪੈ ਰਹੀ ਸੀ ਬਾਹਲੀ ਜ਼ਿਆਦਾ, ਅਤੇ ਬਸ।
ਕਹਿੰਦਾ ਗੱਲਾਂ ਤਾਂ ਤੂੰ ਬਹੁਤ ਕਹੀਆਂ ਸੀ, ਝੋਰਾ ਇਸ ਗੱਲ ਦਾ ਖਾਈ ਜਾਂਦਾ ਕਿ ਗੱਲਾਂ ਹੀ ਰਹਿ ਗਈਆਂ।
ਅੱਜ ਦੇ ਟਾਈਮ 'ਚ ਤਾਂ ਡ੍ਰੀਮ ਇਹੀ ਆ, ਪਹਿਲਾਂ ਮੇਰੇ ਡ੍ਰੀਮ ਕੁਛ ਹੋਰ ਸੀਗੇ, ਅੱਜ ਦੇ ਟਾਈਮ 'ਚ ਡ੍ਰੀਮ ਇਹੀ ਆ ਵੀ ਭਰਾ ਦਾ ਨਾਮ ਹਮੇਸ਼ਾ ਉੱਪਰ ਹੀ ਰੱਖਣਾ, ਭਰਾ ਦਾ ਨਾਮ ਉੱਪਰ ਰੱਖਣਾ ਵਧੀਆ, ਯਾਨੀ ਆਪਦਾ ਵੀ ਇਹ ਇਹੋ ਜਿਹੇ ਤਰੀਕੇ ਨਾਲ ਨਾਮ ਬਣਾਉਣਾ ਵੀ ਬੰਦੇ ਕਹਿਣ ਵੀ, ਪਿੰਡ ਦੇ ਵੀ ਕਹਿਣ ਜੀ, ਹੈ ਨਾ, ਆਲੇ ਦੁਆਲੇ ਪਿੰਡਾਂ ਦੇ ਵੀ ਕਹਿਣ ਵੀ ਕੋਈ ਹੈਗਾ ਸੀਗਾ ਵੀ, ਹੈ ਨਾ, ਵੀ ਜਿਹਨੂੰ ਵੀ ਲੋਕ ਵੀ ਅੱਜ ਵੀ ਉਹਨੂੰ ਵੀ ਕਿਉਂ ਬੰਦੇ ਅੱਜ ਦੇ ਟਾਈਮ 'ਚ ਵੀ ਇੰਨੇ ਵਧੀਆ ਵਧੀਆ ਬੰਦੇ ਨੂੰ ਫੋਲੋ ਕਰਦੇ ਆ, ਸਿੰਗਰ ਤੱਕ ਵੀ ਫੋਲੋ ਕਰਦੇ।
ਭਰਾ ਦਾ ਨਾਮ
ਹੋਰ ਦੱਸੋ ਮੈਨੂੰ, ਜਿੱਦਣ ਮੇਰੇ ਭਰਾ ਦੀ ਡੈਥ ਹੋਈ ਆ, ਇੰਨੇ ਕੁ ਸਿੰਗਰ ਆ, ਦਿਲਪ੍ਰੀਤ ਢਿੱਲੋਂ ਹੋ ਗਿਆ, ਸਾਰੇ ਰੋਮੀ ਮਾਨ ਹੋਰੀ ਹੋ ਗਏ, ਜਿੰਨੇ ਵਧੀਆ ਵਧੀਆ ਸਿੰਗਰ ਨੇ ਹੈ ਨਾ ਉੱਠੇ ਹੋਏ, ਪ੍ਰੇਮ ਢਿੱਲੋਂ ਹੋ ਗਿਆ ਜੀ, ਸਾਰਿਆਂ ਦੇ ਮੈਨੂੰ ਡੀ ਐਮ ਆਏ ਆ ਜੀ, ਹੈ ਨਾ, ਵੀ ਜੱਸੀ ਬਹੁਤ ਮਾੜਾ ਹੋਇਆ ਨਾ।
ਤੇ ਸਾਰਿਆਂ ਨਾਲ ਬਣੀ ਵਧੀਆ ਹੋਈ ਜੀ, ਆਪਾਂ ਕਿਸੇ ਦਾ ਮਾੜਾ ਨਹੀਂ ਕਰਿਆ ਕਦੇ ਵੀ ਜ਼ਿੰਦਗੀ 'ਚ। ਜਿਵੇਂ ਕਿਸੇ ਦਾ ਵੀ ਗਾਣਾ ਆਉਣਾ, ਕਿਸੇ ਦੀ ਵੀਡੀਓ ਆਉਣੀ ਹੈ ਨਾ, ਮੈਂ ਸਭ ਤੋਂ ਪਹਿਲਾਂ ਸ਼ੇਅਰ ਕਰਦਾ ਸੀ। ਅੱਜ ਤੱਕ ਜ਼ਿੰਦਗੀ 'ਚ ਮੇਰਾ ਮੇਨ ਇੱਕ ਗੱਲ ਰਹੀ ਹੈ, ਕਦੇ ਪੇਡ ਪ੍ਰਮੋਸ਼ਨ ਨਹੀਂ ਕਰੀ। ਅੱਜ ਦੇ ਟਾਈਮ 'ਚ ਜਿੰਨੇ ਵੀ ਬੰਦੇ ਆ, ਜਿੰਨੇ ਵੀ ਭੈਣਾਂ, ਜਿੰਨੇ ਵੀ ਮੁੰਡੇ, ਜਿੰਨੇ ਵੀ ਅੱਜ ਤੱਕ ਵਾਇਰਲ ਹੋਏ ਨੇ, ਹੁਣ ਤੱਕ ਹੁਣ ਤੱਕ ਜਿੰਨੇ ਵੀ ਫੇਮਸ ਨੇ ਅੱਜ ਦੇ ਟਾਈਮ 'ਚ, ਜੇ ਕੱਲ੍ਹ ਵੀ ਸਟਾਰ ਉੱਠਿਆ ਹੋਊਗਾ, ਕੱਲ੍ਹ ਮੁੰਡਾ ਵੀਡੀਓ ਬਣਾਉਣ ਲੱਗ ਗਿਆ, ਜਿਵੇਂ ਕੱਲ੍ਹ ਵੀ ਅੱਜ ਮੈਂ ਵੀਡੀਓ ਬਣਾ ਰਿਹਾ, ਉਹਦੀ ਵਾਇਰਲ ਹੋ ਗਈ ਵੀਡੀਓ, ਉਹ ਮੇਰੀ ਫੋਲੋ ਲਿਸਟ 'ਚ ਹੋਊਗਾ, ਉਹ ਮੈਨੂੰ ਜਾਣਦਾ ਹੋਊਗਾ। ਕਿ ਉਹਨਾਂ ਨੂੰ ਕੋਈ ਵੀ ਜਾਣਦਾ ਨਹੀਂ ਗਾ, ਜਿਨ੍ਹਾਂ 'ਚ ਵੀ ਟੈਲੈਂਟ ਹੈ ਕੋਈ, ਤੁਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੋ ਤਾਂ ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਕਰਦਾ, ਉਹ ਜ਼ਰੂਰ ਕੋਸ਼ਿਸ਼ ਕਰਨ, ਜਿਨ੍ਹਾਂ ਦੀ ਵੀ ਕੋਈ ਟੈਲੈਂਟ ਹੈਗਾ ਵੀ ਅੱਗੇ ਪਤਾ ਵੀ ਉਹਨਾਂ ਨੂੰ ਵੀ ਆ ਸਕਦੇ ਹਾਂ ਅਸੀਂ, ਵੀ ਉਹਨਾਂ 'ਚ ਵਧੀਆ ਟੈਲੈਂਟ ਹੈ। ਤਾਂ ਜਣਾ ਖਣਾ ਵੀਡੀਓ ਬਣਾਉਂਦਾ ਹੀ ਹੈ ਨਾ, ਕੋਈ ਕਿਵੇਂ ਬਣਾਉਂਦਾ, ਕੋਈ ਸਲੋਮੋ ਬਣਾਉਂਦਾ, ਉਹ ਚੀਜ਼ਾਂ ਦਾ ਫਾਇਦਾ ਨਹੀਂ। ਜਿਵੇਂ ਕੋਈ ਚੀਜ਼ ਟੈਲੈਂਟ ਆ, ਸ਼ਾਇਰੀ ਆ, ਜਿਵੇਂ ਕੋਈ ਵੀ ਲਾ ਲਓ, ਫਨੀ ਵੀਡੀਓ ਬਣਾਉਂਦਾ, ਕੋਈ ਵੀ ਚੀਜ਼ 'ਚ ਬੰਦੇ ਦਾ ਕੋਸ਼ਿਸ਼ ਹੈ ਵੀ ਮੈਂ ਕਰਨਾ ਹੈ, ਅੱਗੇ ਕੁਛ ਬਣਨਾ ਇਹ ਚੀਜ਼ 'ਚ ਹੈ ਨਾ, ਅਤੇ ਉਹ ਬੰਦਾ ਤੁਸੀਂ ਇਹ ਚੈਨਲ ਰਾਹੀਂ ਤੁਸੀਂ ਵਧੀਆ ਸਪੋਰਟ ਕਰਦੇ ਹੋ ਜੀ ਇਹ ਚੀਜ਼ਾਂ ਨੂੰ, ਵਧੀਆ ਚੀਜ਼ ਹੈ ਜੀ, ਮੈਨੂੰ ਬਹੁਤ ਵਧੀਆ ਲੱਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੇ ਹੋਰ ਉੱਭਰਦੇ ਸਿਤਾਰੇ ਦੇ ਨਾਲ ਜੋ ਇਸ ਵੇਲੇ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ Jassi Nirmaan ਦੇ ਨਾਲ। ਸਤਿ ਸ਼੍ਰੀ ਅਕਾਲ Jassi Nirmaan ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਅੱਛਾ Jassi Nirmaan ਜੀ, ਆਪਾਂ ਗੱਲਬਾਤ ਕਰੀਏ, ਤੁਸੀਂ ਸਟਾਰਟਿੰਗ ਕਿੱਥੋਂ ਕੀਤੀ ਸੀ ਸਭ ਤੋਂ ਪਹਿਲਾਂ?
ਸਟਾਰਟਿੰਗ ਜੀ ਮੈਂ ਸ਼ੁਰੂ ਤੋਂ ਕੀਤੀ ਸੀ ਫੇਸਬੁੱਕ ਤੋਂ ਜੀ, ਫੇਸਬੁੱਕ ਪੇਜ। ਹਾਂਜੀ, ਫੇਸਬੁੱਕ ਪੇਜ ਤੋਂ ਮੈਂ ਸਟਾਰਟਿੰਗ ਕੀਤੀ ਸੀਗੀ। ਇੱਦਾਂ ਹੀ ਨਾਰਮਲੀ ਯਾਨੀ ਵੀਡੀਓ ਪਾਉਂਦੇ ਹੁੰਦੇ ਸਨੈਪਚੈਟ 'ਤੇ ਬਣਾ ਕੇ, ਜਿੱਦਾਂ ਹਾਂਜੀ ਜੱਟੋ ਗੁੱਡ ਮਾਰਨਿੰਗ, ਹਾਂਜੀ ਜੱਟੋ ਗੁੱਡ ਨਾਈਟ ਹੈ, ਬਸ ਇੱਦਾਂ ਦੀਆਂ ਵੀਡੀਓ ਪਾਈਆਂ। ਅਤੇ ਉਦੋਂ ਬਾਅਦ ਕਿਤੇ ਯਾਰਾਂ ਦੋਸਤ ਹੁੰਦੇ, ਜਿੱਦਾਂ ਆਪਾਂ ਇਕੱਠੇ ਰਹਿੰਦੇ ਹੁੰਦੇ ਰੂਮ 'ਚ ਹੀ ਹੈ ਨਾ, ਵੀ ਜੱਸੀ ਕੋਈ ਨਾ ਕੋਈ ਗਾਣੇ 'ਤੇ ਵੀਡੀਓ ਬਣਾ, ਜਾਂ ਕੋਈ ਨਾ ਕੋਈ ਆਪਾਂ ਜਿੱਦਾਂ ਰੂਮ 'ਚ ਆਉਂਦੇ ਹਾਂ, ਕੋਈ ਨਾ ਕੋਈ ਜਿੱਦਾਂ ਆਪਣੇ ਨਾਲ ਬੀਤਦੀ ਆ ਉਹ ਚੀਜ਼ ਬਣਾ।
ਹਾਂਜੀ
ਅਤੇ ਇੱਦਾਂ ਹੀ ਮੈਂ ਵੀਡੀਓ ਬਣਾ ਰਿਹਾ ਸੀ, ਅਸੀਂ ਫਨੀ ਵੀਡੀਓ ਇੱਦਾਂ ਹੀ ਸੋਚ ਲਈ ਨਾ, ਮਨ 'ਚ ਕੋਈ ਆ ਗਈ ਛੋਟੀ ਜਿਹੀ। ਗਾਣਾ ਆਇਆ ਸੀਗਾ ਉਹ ਟਾਈਮ ਆਪਣਾ ਐਮੀ ਵਿਰਕ ਦਾ ਜੀ, ਆਪਣਾ ਐਮੀ ਵਿਰਕ ਦਾ ਗਾਣਾ ਆਇਆ ਸੀਗਾ ਵੀ ਜੇਬ ਵਿੱਚੋਂ ਕੀ ਲੱਭਦਾ।
ਹਾਂਜੀ,
ਉਹ ਆਪਾਂ ਕੀ ਕਹਿੰਦੇ ਹੁੰਦੇ ਆ, ਜੇਬ ਵਿੱਚੋਂ ਕੀ ਲੱਭਦਾ, ਲੱਭਾਂ ਤੇਰੇ ਲਈ ਗਾਨੀ ਅੱਲੜੇ। ਮੈਂ ਗਾਨੀ ਕਿੱਥੇ ਕੱਢਣੀ ਸੀ, ਮੈਂ ਕੂਲਿਪ ਹੁੰਦੀ ਹੈ ਜਿੱਦਾਂ ਆਪਣੀ ਹੈ ਨਾ, ਜਰਦੇ ਦੀ ਪੁੜੀ ਲਾ ਲਓ, ਉਹ ਮੈਂ ਕੱਢ ਕੇ ਐਂ ਦਿਖਾਤੀ ਵੀ ਲੱਭਾਂ ਤੇਰੇ ਲਈ। ਅਤੇ ਉਹ ਵੀਡੀਓ ਬਾਹਲੀ ਜ਼ਿਆਦਾ ਪੇਜ 'ਤੇ, ਆਪਣੇ ਫੇਸਬੁੱਕ ਵਾਲੇ ਪੇਜ 'ਤੇ ਇੱਕ ਉਹ ਵੀਡੀਓ ਨੂੰ ਲੈ ਕੇ ਅਤੇ ਆਪਣੀ ਮੇਰੀ ਉੱਥੋਂ ਸਟਾਰਟ ਕਰਤਾ ਸੀ ਕੰਮ ਮੈਂ, ਉਹ ਵੀਡੀਓ ਨੂੰ ਵਧੀਆ ਰਿਸਪੌਂਸ ਮਿਲਣ ਲੱਗ ਗਿਆ ਸੀਗਾ।
ਵਧੀਆ ਰਿਸਪੌਂਸ ਮਿਲਣ ਲੱਗ ਗਿਆ। ਅੱਛਾ, ਤੁਸੀਂ ਵੀਡੀਓਜ਼ ਤਾਂ ਦੱਸਤੀ, ਤੁਸੀਂ ਪਹਿਲਾਂ ਇਹ ਦੱਸੋ ਤੁਹਾਡਾ ਸਭ ਤੋਂ ਪਹਿਲਾਂ ਨਾਮ ਕੀ ਹੈ?
ਨਾਮ ਤਾਂ ਜੀ ਨਹੀਂ ਆਪਣਾ ਜਿਹੜਾ ਸੋਸ਼ਲ ਮੀਡੀਆ 'ਤੇ ਚੱਲਦਾ ਨਾਮ Jassi Nirmaan ਚੱਲਦਾ ਜੀ, YouTube ਹੋ ਗਿਆ, ਫੇਸਬੁੱਕ, ਸਾਰੇ ਕਿਤੇ ਜੀ ਆਪਣਾ ਇੰਸਟਾਗ੍ਰਾਮ।
ਅਸਲੀ ਨਾਮ ਦੱਸੋ, ਸੋਸ਼ਲ ਮੀਡੀਆ ਦਾ ਸੋਸ਼ਲ ਮੀਡੀਆ ਹੈ।
ਅਸਲੀ ਨਾਮ ਜੀ ਮੇਰਾ ਜਸਵੰਤ ਸਿੰਘ ਹੈ ਜੀ। ਹਾਂਜੀ, ਜਸਵੰਤ ਸਿੰਘ ਨਾਮ ਹੈ ਜੀ।
ਜਸਵੰਤ ਸਿੰਘ। ਤੇ ਅੱਛਾ, ਤੁਸੀਂ ਸਟਾਰਟਿੰਗ ਇੱਥੋਂ ਕੀਤੀ ਸੀਗੀ ਤੇ ਟਿਕਟੌਕ ਤੇ ਤੁਸੀਂ ਸੀਗੇ?
ਟਿਕਟੌਕ 'ਤੇ ਸੀਗਾ, ਟਿਕਟੌਕ ਨਾਮ ਨਹੀਂ ਸੀਗਾ ਉਦੋਂ, ਮਿਊਜ਼ੀਕਲੀ ਸੀਗਾ।
ਮਿਊਜ਼ੀਕਲੀ ਸੀਗਾ।
ਹਾਂਜੀ, ਮਿਊਜ਼ੀਕਲੀ ਸੀਗਾ। ਮੇਰੀ ਸਭ ਤੋਂ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ ਮਿਊਜ਼ੀਕਲੀ 'ਤੇ। ਅੱਜ ਤੱਕ ਮੈਨੇ ਜੱਟ ਨੇ ਉਹ ਗੱਡੀਆਂ Range Rover, Mercedes, Ferrari, top top ਦੀਆਂ ਤਿੰਨ ਗੱਡੀਆਂ ਜੱਟ ਨੇ ਆਪਦੇ ਹੱਥਾਂ ਨਾਲ ਰਗੜ ਰਗੜ ਧੋਈਆਂ ਨੇ। ਇਹ ਵੀਡੀਓ ਬੜੀ ਜ਼ਿਆਦਾ ਹਿੱਟ ਗਈ ਸੀ, ਛੇ ਮਿਲੀਅਨ ਤੋਂ ਉੱਪਰ ਵਗ ਗਈ ਸੀ ਵੀਡੀਓ ਮਿਊਜ਼ੀਕਲੀ।
ਇਹ ਤੇ ਤੁਹਾਡੀ ਆਪਣੀ ਵੌਇਸ ਸੀ?
ਹਾਂਜੀ, ਮੇਰੀ ਆਪਦੀ ਵੋਇਸ ਸੀ, ਮੇਰੀ ਆਪਦੀ ਉਹ ਸੀਗੀ।
ਤੇ ਇਸ 'ਚ ਲਾਈਕ ਤੇ ਕਮੈਂਟ ਕਿੰਨੇ ਆਏ ਸੀਗੇ?
ਲਾਈਕ ਦੋ ਲੱਖ ਤੋਂ ਉੱਪਰ ਕ੍ਰਾਸ ਸੀਗਾ ਲਾਈਕ।
ਤੇ ਕਮੈਂਟ ਕਿੱਦਾਂ ਦੇ ਸੀਗੇ?
ਕਮੈਂਟ ਬੜੇ ਕੱਬੇ ਕੱਬੇ ਕਮੈਂਟ ਸੀ, ਉਹਨਾਂ ਤੋਂ ਯਾਨੀ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਕਮੈਂਟਾਂ ਦੀ ਮੈਂ ਵੀਡੀਓ ਬਣਾਉਣੀ ਅੱਗੇ ਸਟਾਰਟ ਕੀਤੀਆਂ ਕਮੈਂਟਾਂ ਨੂੰ ਵੇਖ ਵੇਖ ਕੇ ਵੀ, ਯਾਨੀ ਲੋਕਾਂ ਨੂੰ ਬੜੀ ਜ਼ਿਆਦਾ ਪਸੰਦ ਆਈ ਉਹ ਵੀਡੀਓ ਵੀ ਹੁਣ ਦਬਣਾ ਨਹੀਂ ਬਸ, ਵੀ ਉਹ ਚੀਜ਼ ਮੈਨੂੰ ਬੜੀ ਪਸੰਦ ਆਈ ਵੀ ਘੈਂਟ ਆ ਜੱਟਾ, ਸਿਰਾ ਗੱਲਬਾਤ ਹੈ ਵੀ ਬਸ ਇਹਦੇ ਉੱਪਰ ਕੁਝ ਨਹੀਂ। ਇਹ
ਟਿਕਟੋਕ ਬੰਦ ਹੋ ਗਈ ਤੇ ਤੁਹਾਨੂੰ ਕੀ ਫਰਕ ਪਿਆ ਫਿਰ?
ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਮੈਨੂੰ ਟਿਕਟੌਕ ਤੋਂ ਪਹਿਲਾਂ ਵੀ ਹੈ ਨਹੀਂ ਸੀ, ਟਿਕਟੌਕ ਦੀ ਇੰਨੀ ਟੈਨਸ਼ਨ ਹੀ ਨਹੀਂ ਸੀ, ਟਿਕਟੌਕ ਸਮਝਦੇ ਨਹੀਂ ਸੀ ਮੈਂ ਕੁਝ ਵੀ। ਮੈਨੂੰ ਮੇਨ ਚੀਜ਼ ਸੀਗਾ ਆਪਣਾ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ।
ਤੇ ਜੇ ਫੇਸਬੁੱਕ ਬੰਦ ਹੋ ਜੇ?
ਫੇਸਬੁੱਕ ਫੇਸਬੁੱਕ ਹੋ ਗਈ ਸੀ ਵੀਰੇ ਬੰਦ ਉੱਥੇ ਆਪਣਾ, ਜਦੋਂ ਮੈਂ ਆਪਣਾ ਮੇਰਾ ਪੇਜ ਹੈਕ ਹੋ ਗਿਆ ਸੀ ਫੇਸਬੁੱਕ ਦਾ, ਮੇਰੇ ਸਾਰੇ ਪੇਜ ਹੈਕ ਹੋਏ ਆ, ਮੇਰਾ ਟਿਕਟੌਕ ਵੀ ਬੰਦ ਹੋਇਆ ਤੇ ਮੇਰਾ ਉਦੋਂ ਬਾਅਦ ਮੇਰਾ ਫੇਸਬੁੱਕ ਪੇਜ ਵੀ ਬੰਦ ਹੋਇਆ। ਮੈਂ ਉਦੋਂ ਆਪਣਾ ਬਾਹਰ ਸੀਗਾ, ਫੋਰਨ ਰਹਿ ਰਿਹਾ ਸੀਗਾ, ਤੇ ਉਹ ਟਾਈਮ ਕਿਹਾ ਬਹੁਤ ਬੰਦਿਆਂ ਨੇ ਨਾਲ ਦਿਆਂ ਨੇ ਵੀ ਸਾਈਬਰ ਆਪਣੀ ਰਿਪੋਰਟ ਪਾ ਦਿਓ। ਸਾਈਬਰ ਰਿਪੋਰਟ ਪਾਈ ਵੀ ਕੁਝ ਨਹੀਂ ਬਣਿਆ ਪਰ ਪੇਜਾਂ ਦਾ। ਫੇਸਬੁੱਕ ਵੀ ਬੰਦ ਹੋ ਗਈ ਸੀ। ਫੇਸਬੁੱਕ ਤੇ ਵਧੀਆ ਆਪਣੇ ਫੋਲੋਅਰ ਸੀਗੇ, ਉਹਦੇ ਤੇ ਵੀ ਲਾਈਕ ਤੇ ਹੁੰਦੇ ਆ ਜਿਹੜੇ ਪੇਜ ਤੇ। ਤੇ ਮੈਂ ਇੰਸਟਾਗ੍ਰਾਮ ਤੇ ਸਟਾਰਟ ਕਰਤਾ ਵੀ ਹੁਣ ਇੰਸਟਾਗ੍ਰਾਮ ਤੇ ਆਪਣਾ ਹੋ ਗਿਆ ਜਿਹੜਾ ਫੇਸਬੁੱਕ ਹੋ ਗਿਆ, ਮੈਂ ਵੈਰੀਫਾਈ ਕਰਵਾ ਲਿਆ ਸੀ ਵੀ ਇਹ ਹੁਣ ਬੰਦ ਨਹੀਂ ਹੁੰਦਾ। ਵੈਰੀਫਾਈ ਇੱਕ ਹੋਰ ਤਰੀਕੇ ਨਾਲ ਹੁੰਦਾ ਵੀ ਆਪਣਾ ਆਪਣਾ ਪ੍ਰੂਫ ਚੜ੍ਹ ਜਾਂਦਾ ਹੁੰਦਾ, ਉਹ ਉਹ ਤਰੀਕੇ ਨਾਲ ਵੈਰੀਫਾਈ ਕਰਵਾ ਲਿਆ ਸੀ ਵੀ ਹੁਣ ਇਹ ਚੀਜ਼ਾਂ ਬੰਦ ਨਹੀਂ ਹੋਣੀਆਂ। ਤੇ ਇੱਕ ਤਾਂ ਮੈਨੂੰ ਇੰਸਟਾਗ੍ਰਾਮ ਤੇ ਇੱਕ ਆਪਣਾ ਫੇਸਬੁੱਕ ਤੇ, ਉਹਦੇ ਕਰਕੇ ਮੈਂ ਯਾਨੀ ਟੈਨਸ਼ਨ ਲੈਣੀ ਛੱਡਤੀ। ਉਦੋਂ ਪਹਿਲਾਂ ਮੇਰੇ ਪੇਜ ਬੜੇ ਹੈਕ ਹੋਏ ਆ।
ਬੜੇ ਹੈਕ ਹੋਏ ਸੀਗੇ। ਤੇ ਜਦੋਂ ਹੈਕ ਹੁੰਦੇ ਸੀਗੇ ਉਸ ਵੇਲੇ ਤੁਹਾਨੂੰ ਕੁਝ ਮਤਲਬ ਕੀ ਕਰਦੇ ਸੀ ਉਸ ਲਈ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਮੇਰੇ ਟੈਨ ਕੇ ਹੋਇਆ ਆਪਣੇ ਇਹ ਤੇ ਇੰਸਟਾਗ੍ਰਾਮ ਤੇ, ਟੈਨ ਕੇ ਹੋਇਆ ਮੇਰੇ ਇੰਸਟਾਗ੍ਰਾਮ ਤੇ, ਤੇ ਦੋ ਤਿੰਨ ਦਿਨ ਬਾਅਦ ਆਪਣੇ ਉਹਦੇ ਤੇ ਹੋ ਗਏ ਟੈਨ ਕੇ ਫੇਸਬੁੱਕ ਪੇਜ ਤੇ। ਸਭ ਤੋਂ ਪਹਿਲਾਂ ਮੇਰੇ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਣ ਲੱਗ ਗਈਆਂ ਸੀਗੀਆਂ। ਮੈਂ ਬੜੀ ਖੁਸ਼ੀ ਸੀਗੀ ਉਹ ਟਾਈਮ, ਅਸੀਂ ਬੈਠੇ ਸੀਗੇ ਸਾਰੇ ਕਮਰੇ 'ਚ ਬੈਠੇ ਸੀਗੇ, ਜਦੋਂ ਨੌ ਹਜ਼ਾਰ ਨੌ ਸੌ ਨੜਿਨਵੇਂ ਹੋਏ ਉਦੋਂ ਅਸੀਂ ਕਮਰੇ 'ਚ ਬੈਠੇ, ਇੱਕ ਕਮਰੇ 'ਚ ਬੈਠੇ, ਜਿਵੇਂ ਆਪਾਂ ਸੋਚਦੇ ਵੀ ਅੱਜ ਟੈਨ ਕੇ ਹੋਏ ਜਾਣਗੇ। ਨਾਲ ਦੇ ਜਿਹੜੇ ਦੋ ਤਿੰਨ ਮਿੱਤਰ ਬੈਠੇ ਸੀ, ਨਾਲ ਦੇ ਨਾਲ ਅਨਫੋਲੋ ਕਰਤਾ ਉਹਨਾਂ ਨੇ ਮਜ਼ਾਕ ਮਜ਼ਾਕ 'ਚ ਵੀ ਲੇਟ ਹੋਣਗੇ ਥੋੜਾ, ਕੋਈ ਨਹੀਂ ਲੇਟ ਕੇਕ ਕੱਟਾਂਗੇ। ਉਦੋਂ ਹੈਵੀ ਵੀਕਐਂਡ ਸੀਗਾ ਵੀ ਪੈਗ ਪੈਗ ਸ਼ੈਗ ਲਾਉਣ ਦਾ ਮਾਹੌਲ ਸੀਗਾ। ਮੈਂ ਤਾਂ ਪੀਂਦਾ ਖਾਂਦਾ ਹੈ ਨਹੀਂ ਸੀ ਸ਼ੁਰੂ ਤੋਂ ਇੰਨਾ, ਤੇ ਬਾਕੀ ਉਦੋਂ ਕਹਿੰਦੇ ਵੀ ਅੱਜ ਪਾਰਟੀ ਕਰਨੀ ਉਹ ਕਰਨੀ, ਅੱਜ ਟੈਨ ਕੇ ਹੋਣਗੇ। ਉਦੋਂ ਉਹ ਟੈਨ ਕੇ ਦੀ ਖੁਸ਼ੀ ਸੀ ਨਾ ਜਿਹੜੀ ਬਹੁਤ ਵੱਡੀ ਖੁਸ਼ੀ ਸੀਗੀ। ਉਹ ਟੈਨ ਕੇ ਮੇਰੇ ਹੋ ਗਏ ਸੀਗੇ, ਯਾਨੀ ਨਾਰਮਲੀ ਜਿਹੀ ਗੱਲ ਆ, ਡੇਢ ਕੁ ਮਹੀਨੇ 'ਚ ਮੇਰੇ ਟੈਨ ਕੇ ਹੋ ਗਏ ਸੀਗੇ। ਵੀਡੀਓ ਵੀ ਬਹੁਤ ਘੱਟ ਪਾਉਂਦਾ ਸੀਗਾ। ਵੀਡੀਓ ਜਦੋਂ ਵਧੀਆ ਰਿਸਪੌਂਸ ਮਿਲਣ ਲੱਗ ਗਿਆ, ਮੈਂ ਵੀਡੀਓ ਯਾਨੀ ਉੱਥੇ ਟਾਈਮ ਨਹੀਂ ਲੱਗਦਾ ਸੀ ਬਾਹਰ, ਮੈਂ ਬਾਹਰ ਐਤਵਾਰ ਨੂੰ ਇਕੱਠੀ ਵੀਡੀਓ ਬਣਾ ਕੇ ਰੱਖ ਲੈਂਦੀ ਆ। ਟੀ-ਸ਼ਰਟਾਂ ਲੈ ਕੇ ਕੋਠੇ 'ਤੇ ਚੜ੍ਹ ਜਾਣਾ, ਕੋਠੇ ਜਾ ਕੇ ਵੀਡੀਓ ਬਣਾਉਣੀ ਆ ਵੀ ਅੱਡ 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 ਤਰ੍ਹਾਂ ਦੀ ਵੀਡੀਓ ਬਣਾਉਣੀ ਆ, ਵੀ ਕਹਿ ਨਾ ਦੇਵੇ ਅਗਲਾ ਵੀ ਇੱਕੇ ਦਿਨ ਬਣਾਈਆਂ ਹੋਈਆਂ ਨੇ। ਇਹ ਚੀਜ਼ ਹੁੰਦੀ ਸੀ, ਵੀਡੀਓ ਬਹੁਤ ਬਣਾਈਆਂ ਵੀ ਇੱਕ ਇੱਕ ਦਿਨ ਕਰਕੇ ਮੈਂ ਸਿੱਟੀ ਜਾਂਦੀ, ਮੈਂ ਇੱਕ ਹਫ਼ਤੇ ਦਾ ਸਟਾਕ ਮੈਂ ਪਹਿਲਾਂ ਹੀ ਰੱਖ ਲੈਂਦਾ ਹੁੰਦਾ ਸੀ।
ਤੇ ਤੁਸੀਂ ਦੱਸਿਆ ਟਿਕਟੋਕ ਤੇ ਤੁਹਾਡੀ ਗੱਡੀ ਧੋਣ ਵਾਲੀ ਵੀਡੀਓ ਵਾਇਰਲ ਹੋਈ ਹੈ, ਹੈਨਾ?
ਹਾਂਜੀ।
ਤੇ ਇੰਸਟਾ ਤੇ ਕਿਹੜੀ ਵੀਡੀਓ ਵਾਇਰਲ ਹੋਈ?
ਇੰਸਟਾ ਤੇ ਇਹ ਆਪਣੀ ਇਹੀ ਵੀਡੀਓ ਇੰਸਟਾਗ੍ਰਾਮ ਤੇ ਜਦੋਂ ਮੈਂ ਦੁਬਾਰਾ ਪਾਈ, ਇਹ ਇੰਸਟਾਗ੍ਰਾਮ ਤੇ ਵਧੀਆ ਰਿਸਪੌਂਸ ਮਿਲਿਆ, ਤੇ ਉਹ ਕੂਲਿਪ ਵਾਲੀ ਵੀਡੀਓ ਇੰਸਟਾਗ੍ਰਾਮ ਤੇ ਜ਼ਿਆਦਾ ਵਾਇਰਲ ਹੋਈ ਸੀਗੀ।
ਉਹ ਜ਼ਿਆਦਾ ਵਾਇਰਲ ਹੋਈ।
ਹਾਂਜੀ ਹਾਂਜੀ।
ਤੇ ਤੁਸੀਂ ਇੱਕ ਗੱਲ ਦੱਸੋ, ਜੇ ਤੁਹਾਡੀ ਇੰਸਟਾਗ੍ਰਾਮ ਤੇ, ਠੀਕ ਹੈ, ਤੁਸੀਂ ਜਿਹੜੀ ਵੀਡੀਓਜ਼ ਪਾਈ, ਠੀਕ ਹੈ, ਉਹ ਕਿੰਨੀ ਕੁ ਵਾਇਰਲ ਹੋਈ?
ਇੰਸਟਾਗ੍ਰਾਮ ਤੇ ਬਾਗੀ ਸੀ ਉਹ ਵੀਡੀਓ ਆਪਣੇ ਪੰਜ ਛੇ ਲੱਖ ਦੇ, ਪੰਜ ਸਾਢੇ ਕੁ ਪੰਜ ਲੱਖ ਹੋ ਗਏ ਸੀ।
ਸਾਢੇ ਕੁ ਪੰਜ ਲੱਖ।
ਹਾਂ, ਸਾਢੇ ਕੁ ਪੰਜ ਲੱਖ ਵਿਊਜ਼ ਆ ਗਏ ਸੀ ਉਹਦੇ ਤੇ। ਉਦੋਂ ਮੇਰੇ ਹੈਗੇ ਸੀ ਦੋ ਲੱਖ ਤੇਤੀ ਕੁ ਹਜ਼ਾਰ ਫੋਲੋਅਰ ਸੀਗੇ ਇੰਸਟਾਗ੍ਰਾਮ ਤੇ, ਜਿਹੜਾ ਮੇਰਾ ਪੇਜ ਹੈਕ ਹੋਇਆ ਸਭ ਤੋਂ ਪਹਿਲਾਂ। ਤੇ ਉਦੋਂ ਬਾਅਦ ਜਦੋਂ ਮੈਂ ਇਹ ਪੇਜ ਬਣਾਇਆ ਨਵਾਂ, ਤੇ ਇਹ ਤਾਂ ਜਾਨੀ ਇੰਡੀਆ ਆਉਣ ਤੋਂ ਪਹਿਲਾਂ ਥੋੜ੍ਹੇ ਉਹ ਬਾਹਰ ਹੀ ਸੀਗਾ ਸੱਚ, ਮੈਂ ਜਾਨੀ ਮੇਰੀ ਟਿਕਟ ਵਗੈਰਾ ਹੋ ਗਈ ਸੀ ਜਦੋਂ ਮੈਂ ਪੇਜ ਬਣਾਇਆ, ਤੇ ਉਦੋਂ ਇਹ ਪੇਜ ਬਣਾਇਆ, ਇਹ ਵਧੀਆ ਚੱਲਣ ਲੱਗ ਗਿਆ ਸੀ। ਮੈਂ ਨਾਲੇ ਬਣਾ ਲਿਆ ਸੀ, ਮੈਨੂੰ ਪਤਾ ਵੀ ਪੇਜ ਹੈਕ ਹੋ ਗਿਆ, ਹੁਣ ਚੱਲਣਾ ਨਹੀਂ, ਇੱਕ ਵਾਰ ਵੀ ਲੌਗਆਊਟ ਹੋ ਗਿਆ ਵੀ ਕੰਮ ਖਰਾਬ ਹੋ ਜਾਊਗਾ। ਮੈਨੂੰ ਬੜੇ ਮੈਸੇਜ ਆਉਂਦੇ ਸੀ ਵੀ ਹੁਣ ਕਿਵੇਂ ਕਰਨਾ, ਤੇ ਮੈਂ ਆਪਣਾ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਹੁੰਦੀ ਅਟੈਚਮੈਂਟ ਹੈ ਨਾ, ਜਿਵੇਂ ਹੁਣ ਮੇਰਾ ਫੇਸਬੁੱਕ ਪੇਜ ਰਹਿ ਗਿਆ ਸੀ, ਮੈਂ ਉੱਧਰ ਲਿੰਕ ਪਾਉਣ ਲੱਗ ਗਿਆ ਵੀ ਮੈਂ ਆਪਣਾ ਨਵਾਂ ਪੇਜ ਇੱਧਰ ਬਣ ਗਿਆ, ਜੇ ਕੱਲ੍ਹ ਨੂੰ ਆਪਾਂ ਟੁੱਟਦੇ ਵੀ ਹਾਂ ਤਾਂ ਇੱਧਰ ਮਿਲਾਂਗੇ, ਤੇ ਉੱਥੇ ਮੈਂ ਸ਼ੇਅਰ ਕਰਨ ਲੱਗ ਗਿਆ ਸੀ ਆਪਣੇ ਇੰਸਟਾਗ੍ਰਾਮ ਨਵੇਂ ਨੂੰ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਸੀਗਾ ਟਿਕਟੌਕ ਬੰਦ ਹੋ ਜਾਣੀ ਹੈ, ਹੈਨਾ? ਤੇ ਤੁਸੀਂ ਇੱਕ ਗੱਲ ਦੱਸੋ ਹੋਰ, ਸੋਸ਼ਲ ਮੀਡੀਆ ਅਕਾਊਂਟਸ ਠੀਕ ਹੈ ਤੁਹਾਡੇ ਹੈਗੇ ਤਾਂ ਹੈਗੇ ਕਿ ਇੱਕ ਤੁਸੀਂ ਟਿਕਟੌਕ ਚਲਾਉਂਦੇ ਹੋ, ਹੈਨਾ, ਤੇ ਇੱਕ ਫੇਸਬੁੱਕ ਚਲਾਉਂਦੇ ਹੋ, ਹੋਰ ਇਹਦੇ ਨਾਲ ਕੀ ਕੀ ਐਪਸ ਯੂਜ਼ ਕਰਦੇ ਹੋ?
ਐਪ ਜੀ ਮੈਂ ਬੜੇ ਯੂਜ਼ ਕਰਿਆ, ਤੁਹਾਨੂੰ ਸਹੀ ਦੱਸਾਂ ਨਾ, ਮੈਂ ਐਪ ਕੋਈ ਐਪ ਨਹੀਂ ਛੱਡੀ ਅੱਜ ਤੱਕ। ਜਿਹੜੀਆਂ ਵੀ ਐਪਾਂ ਆਈਆਂ ਨਵੀਂ ਤੋਂ ਨਵੀਂ, ਉਹੀ ਮੈਂ ਮਾਰੀ ਜਾਵਾਂ ਤੁਹਾਨੂੰ ਹਨਾ, ਜਿਹੜੀ ਵੀ ਨਵੀਂ ਐਪ ਆਉਂਦੀ ਸੀ ਪਤਾ ਵੀ ਇਹ ਐਪ ਵੀਡੀਓ ਵਾਇਰਲ ਕਰ ਦੂਗੀ। ਮੇਰੀ ਸਭ ਤੋਂ ਜ਼ਿਆਦਾ ਉਦੋਂ ਬਾਅਦ ਇੰਸਟਾਗ੍ਰਾਮ, ਜਦੋਂ ਇੰਸਟਾਗ੍ਰਾਮ ਤੇ ਘਟ ਗਿਆ ਕੰਮ, ਘਟ ਜੇ ਗਿਆ ਸੀ ਵਿੱਚ ਦੀ ਕੰਮ, ਇੰਸਟਾਗ੍ਰਾਮ ਤੇ ਵੀਡੀਓ ਪਾਉਣੋਂ ਹਟ ਗਏ ਲੋਕ, ਸ਼ੇਅਰ ਚੈਟ ਚੱਲਿਆ, ਸ਼ੇਅਰ ਚੈਟ ਤੇ ਬੜੀਆਂ ਵੀਡੀਓ ਪਈਆਂ। ਸ਼ੇਅਰ ਸ਼ੇਅਰ ਚੈਟ ਤੇ ਮੇਰੇ ਹੋ ਗਏ ਪਚਵੰਜਾ ਕੇ ਹੋ ਗਏ ਸੀ। ਸ਼ੇਅਰ ਚੈਟ ਤੇ ਮੇਰੀਆਂ ਵੀਡੀਓ ਸਾਰੀਆਂ ਵਾਇਰਲ ਹੁੰਦੀਆਂ ਸੀ। ਕੋਈ ਵੀ ਵੀਡੀਓ ਪਾਉਂਦਾ ਸੀ ਮੈਂ, ਚਾਹੇ ਮੈਂ ਖੇਤ ਜਾਂਦੇ ਰੇੜੇ ਤੇ ਜਾਂਦੇ ਦੀ ਵੀ ਵੀਡੀਓ ਪਾਉਂਦਾ, ਉਹ ਵੀ ਵਾਇਰਲ ਹੋ ਜਾਂਦੀ ਸੀ। ਮੈਨੂੰ ਬੜਾ ਚਾਅ ਚੜ੍ਹਦਾ। ਮੈਂ ਇਹ ਤੋਂ ਬਈ ਮੁੰਡਾ ਕਹਿੰਦਾ ਪੈਸੇ ਹੀ ਬਣਦੇ ਆ ਬਈ, ਮੈਂ ਪੈਸਿਆਂ ਪੂਸਿਆਂ ਨੂੰ ਧਾਰ ਮਾਰ, ਤੂੰ ਆਪਣੇ ਵੀਡੀਓ ਵਾਇਰਲ ਹੋਣ ਦੇ, ਕੋਈ ਚੱਕਰ ਨਹੀਂ।
ਅੱਛਾ, ਤੁਸੀਂ ਖੇਤੀ ਵੀ ਕਰਦੇ ਹੋ?
ਖੇਤੀ ਕਰਦਾ ਮੇਰਾ ਸ਼ੁਰੂ ਤੋਂ, ਯਾਨੀ ਲੋਕ ਜਿਹੜੇ ਦੇਖਦੇ ਆ ਮੇਨ ਚੀਜ਼ ਮੇਰੀ ਚੀਜ਼ ਇਹ ਦੇਖਦੇ ਆ, ਮੈਂ ਸ਼ੁਰੂ ਮਾਰਨਿੰਗ ਜਾਣਾ ਵੀ ਰੇੜੇ ਤੇ ਜਾ ਰਿਹਾ, ਜਿੱਦਾਂ ਮੈਂ ਰੇੜੇ ਦਾ ਆਪਣਾ ਬੱਚੇ ਦਾ ਨਾਮ ਰੱਖਿਆ ਰੇਂਜ ਰੋਵਰ, ਆਪਾਂ ਕਾਲੀ ਰੇਂਜ ਰੋਵਰ ਕਹਿ ਕੇ ਬੁਲਾਉਣਾ ਜੀ ਮੈਂ, ਵੀ ਲੈ ਵੀ ਜੱਟੋ ਗੁੱਡ ਮਾਰਨਿੰਗ ਹੈ, ਅੱਜ ਚੱਲੇ ਆ ਖੇਤ ਕੱਖ ਲੈਣ। ਬਸ ਇਹੀ ਚੀਜ਼ਾਂ ਲੋਕਾਂ ਨੂੰ ਇੰਨੀਆਂ ਕੁ ਪਸੰਦ ਆਉਂਦੀਆਂ ਨੇ। ਹੁਣ ਮੈਂ ਸਾਲ ਗੈਪ ਪਾਤਾ ਜੀ, ਲੋਕ ਬੜੇ ਮੈਸੇਜ ਆਉਂਦੇ ਆ, ਦਿਨ ਚ ਐਂ ਲਾ ਲਓ ਤੁਸੀਂ ਪੰਜ ਛੇ ਸੌ ਮੈਸੇਜ, ਨਾਰਮਲ ਜੀ ਗੱਲ ਹੈ, ਇੰਨੇ ਕੁ ਮੈਸੇਜ ਆ ਜਾਂਦੇ ਆ। ਮੇਰਾ ਇੱਕ ਹੋਰ ਪੇਜ ਬਣਾਇਆ ਮੈਨੇ, ਜਦੋਂ ਮੈਂ ਇਹ ਚੀਜ਼ ਤੋਂ ਸਾਲ ਹੋ ਗਿਆ ਮੈਨੇ ਕਿਸੇ ਰੀਜ਼ਨ ਕਰਕੇ ਮੈਂ ਛੱਡਤੀਆਂ ਸੀ ਵੀਡੀਓ ਪਾਉਣੀ ਆ। ਮੈਂ ਇੱਕ ਆਪਣਾ ਗੇਮ, ਆਨਲਾਈਨ ਗੇਮ ਚੱਲਦੀ ਆ, ਗੇਮ ਦਾ ਨਾਮ ਹੈਗਾ ਫ੍ਰੀ ਫਾਇਰ, ਉਹਦੇ ਲਈ ਮੈਂ ਇੱਕ ਪੇਜ ਬਣਾ ਲਿਆ ਸੀ, ਇੱਕ ਚੈਨਲ ਬਣਾ ਲਿਆ ਸੀ YouTube ਤੇ, ਵੀ ਯਾਰ ਦਿਮਾਗ ਮੇਰਾ ਹੋਰ ਪਾਸੇ ਜਾਣ ਨੂੰ ਵੀ ਇਹ ਚੀਜ਼ਾਂ ਲਈ ਸਹੀ ਆ। ਮੈਂ ਨਾਰਮਲੀ ਥੋੜ੍ਹੀ ਬਹੁਤੀ ਗੇਮ ਖੇਡਦਾ ਸੀ YouTube ਤੇ, ਚੈਨਲ ਤੇ ਵੀਡੀਓ ਪਾਉਣ ਲੱਗ ਗਿਆ ਗੇਮ ਦੀਆਂ, ਉਹ ਵੀ ਮੇਰੀਆਂ ਬੜੀਆਂ ਵਾਇਰਲ ਹੋ ਗਈਆਂ।
ਅੱਛਾ, ਤੁਸੀਂ ਦੱਸਿਆ ਵੀ ਤੁਸੀਂ ਪਿੰਡ 'ਚ ਮਤਲਬ ਖੇਤੀ ਵਗੈਰਾ ਕਰਦੇ ਸੀ ਨਾ, ਤੁਸੀਂ ਕਿਹਾ ਤੁਸੀਂ ਬਾਹਰ ਵੀ ਰਹਿੰਦੇ ਸੀਗੇ, ਤੇ ਬਾਹਰ ਕੀ ਕਰਦੇ ਸੀਗੇ?
ਹਾਂਜੀ ਹਾਂਜੀ। ਬਾਹਰ ਵੀ ਰਹਿੰਦਾ ਸੀ। ਬਾਹਰ ਜੀ ਮੇਰਾ ਰੇਂਜ ਰੋਵਰਾਂ ਦਾ ਸਪੇਅਰ ਪਾਰਟ ਦਾ ਕੰਮ ਸੀਗਾ ਜੀ, ਤੇ ਵਧੀਆ ਸੀ। ਮੇਰਾ ਭਰਾ ਯਾਨੀ ਵੱਡਾ ਭਰਾ ਦੋ ਸਾਲ ਵੱਡਾ ਸੀ ਮੇਰੇ ਤੋਂ ਵੀਰਾ ਹਨਾ, ਤੇ ਨਾਮ ਉਹਨਾਂ ਦਾ ਬੇਅੰਤ ਸਿੰਘ ਸੀਗਾ। ਤੇ ਉਹ ਟਾਈਮ ਉਹਨਾਂ ਨੇ ਮੈਨੂੰ, ਮੈਂ ਪਹਿਲਾਂ ਇੱਥੇ ਇੰਡੀਆ ਰਹਿ ਰਿਹਾ ਸੀਗਾ, ਜਦੋਂ ਮੈਂ ਆਈਲੈਟਸ ਕੀਤੀ, ਆਈਲੈਟਸ ਤੋਂ ਮੈਨੇ ਨਿਊਜ਼ੀਲੈਂਡ ਦਾ ਵੀਜ਼ਾ ਅਪਲਾਈ ਕਰਤਾ, ਨਿਊਜ਼ੀਲੈਂਡ ਦਾ ਮੇਰਾ ਬਣ ਜਾਣਾ ਸੀ, ਬਸ ਪਰਮਾਤਮਾ ਨੇ ਪਤਾ ਨਹੀਂ ਕੀ ਹੋਇਆ ਨਾ ਕੀ ਨਹੀਂ, ਮੇਰਾ ਐਕਸੀਡੈਂਟ ਹੋ ਗਿਆ ਜੀ ਰਸਤੇ 'ਚ ਪਟਿਆਲੇ ਤੋਂ ਘਰ ਜਾਂਦੇ ਹੋਏ, ਰੋਡ ਦੇ ਉੱਪਰ ਮੇਰਾ ਐਕਸੀਡੈਂਟ ਹੋਇਆ ਜੀ, ਮੇਰੀ ਲੱਤ ਫ੍ਰੈਕਚਰ ਹੋ ਗਈ। ਮੈਂ ਬੜੀ ਜਗ੍ਹਾ ਦਿਖਾਈ ਲੱਤ ਮੇਰੀ, ਯਾਨੀ ਆਪਰੇਸ਼ਨ ਤੋਂ ਬਿਨਾਂ ਠੀਕ ਕਰਾਉਣੀ ਸੀ ਵੀ ਲੰਘ ਨਾ ਪੈ ਜੇ, ਘਰ ਦੇ ਡਰਦੇ ਸੀ ਵੀ ਹਾਲਤ ਹਾਲ ਕੁਛ, ਉਮਰ ਵੀ ਕੁਛ ਨਹੀਂ ਸੀਗੀ, ਵੀ ਲੰਘ ਨਾ ਪੈ ਜੇ, ਵੀ ਰਾੜ ਰੂੜ ਨਹੀਂ ਪਾਉਣਾ, ਆਪਾਂ ਨੇ ਇੱਦਾਂ ਹੀ ਠੀਕ ਕਰਨੀ ਆ। ਤੇ ਜਦੋਂ ਆਪਾਂ ਇੱਦਾਂ ਹੀ ਜੋੜਨ ਲੱਗੇ ਲੱਤ ਨੂੰ ਛੇ ਮਹੀਨੇ ਲੱਗੇ, ਛੇ ਮਹੀਨੇ ਥੋੜ੍ਹੀ ਜਿਹੀ ਲੱਤ ਜੁੜੀ ਸੀ ਮੇਰੀ। ਤੇ ਉਦੋਂ ਬਾਅਦ ਸੋਚਿਆ ਵੀ ਆਪਰੇਸ਼ਨ ਕਰਾ ਲੈਣੇ। ਆਪਰੇਸ਼ਨ ਕਰਾਉਣ ਗਏ ਅਸੀਂ ਲੁਧਿਆਣੇ, ਉਹਨਾਂ ਨੇ ਕੀ ਕਿਹਾ ਵੀ ਲੱਤ ਤਾਂ ਜੁੜ ਗਈ ਤੁਹਾਡੀ ਨੋਰਮਲ। ਮੈਨੂੰ ਬਹੁਤ ਬੜੀ ਖੁਸ਼ੀ ਹੋਈ ਉੱਦਣ ਜਿੱਦਣ ਉਹਨਾਂ ਨੇ ਕਿਹਾ ਵੀ ਤੇਰੀ ਲੱਤ ਜੁੜ ਗਈ ਆ। ਤੇ ਮੈਂ ਹਾਕੀ ਨਾਲ, ਉਹਨਾਂ ਨੇ ਕਹਿ ਦਿੱਤਾ ਵੀ ਤੂੰ ਥੋੜ੍ਹਾ ਥੋੜ੍ਹਾ ਹੁਣ ਹਾਕੀ ਨਾਲ ਤੁਰਿਆ ਕਰ। ਮੇਰਾ ਪਲਸਤਰ ਉਰੇ ਤੱਕ ਛੇ ਮਹੀਨੇ ਰਿਹਾ ਸੀ, ਮੇਰੀ ਲੱਤ ਜਮਾਂ ਗਲ ਗਈ ਸੀ।
ਹੁਣ ਕੋਈ ਕਹਿ ਵੀ ਨਹੀਂ ਸਕਦਾ ਵੀ ਮੇਰੀ ਲੱਤ ਟੁੱਟੀ ਵੀ ਸੀਗੀ, ਐਕਸੀਡੈਂਟ ਵੀ ਹੋਇਆ ਸੀ ਕਦੇ ਮੇਰਾ। ਨਾਰਮਲੀ ਹੈ, ਜਾਨੀ ਮੈਂ ਵਜਨ ਵੱਧ ਤੋਂ ਵੱਧ ਸੱਠ ਸੱਠ ਸੱਤਰ ਸੱਤਰ ਕਿਲੋ ਚੱਕ ਲੈਣਾ ਜੀ, ਕੋਈ ਦਿੱਕਤ ਨਹੀਂ ਗੀ।
ਤੇ ਤੁਹਾਨੂੰ ਇੰਸਟਾ ਤੇ ਡੀਐਮ ਕਿੰਨੇ ਕੁ ਆਉਂਦੇ ਆ?
ਡੀਐਮ ਦੱਸਿਆ ਤੁਹਾਨੂੰ ਵੀ ਦਿਨ 'ਚ ਚਾਰ ਪੰਜ ਸੌ ਤਾਂ ਨਾਰਮਲੀ ਜੀ ਗੱਲ ਹੈ।
ਤੇ ਮੈਂਸ਼ਨ
ਮੈਂਸ਼ਨ ਜਿਵੇਂ ਵੀਡੀਓ ਪਾਤੀ ਜੀ, ਮੈਂਸ਼ਨ ਤਾਂ ਕੋਈ ਆਪਣੇ ਜਿਹੜੇ ਜੈਨੂਅਨ ਬੰਦੇ ਆ, ਨਾਰਮਲੀ ਜੀ ਗੱਲ ਹੈ, ਜਿਹੜੇ ਫੇਮਸ ਆ ਉਹਨਾਂ ਕਣੀ ਤਾਂ ਪੱਕਾ ਹੀ ਮੇਰੀ ਵੀਡੀਓ ਉਹਨਾਂ ਦੀ ਸਟੋਰੀ 'ਚ ਹੋਣੀ ਹੀ ਹੋਣੀ ਆ। ਅੱਜ ਦੇ ਟਾਈਮ 'ਚ ਜਿੰਨੇ ਵੀ ਬੰਦੇ ਆ, ਜਿੰਨੇ ਵੀ ਭੈਣਾਂ, ਜਿੰਨੇ ਵੀ ਮੁੰਡੇ, ਜਿੰਨੇ ਵੀ ਅੱਜ ਤੱਕ ਵਾਇਰਲ ਹੋਏ ਨੇ, ਹੁਣ ਤੱਕ ਹੁਣ ਤੱਕ ਜਿੰਨੇ ਵੀ ਫੇਮਸ ਨੇ ਅੱਜ ਦੇ ਟਾਈਮ 'ਚ, ਜੇ ਕੱਲ੍ਹ ਵੀ ਸਟਾਰ ਉੱਠਿਆ ਹੋਊਗਾ, ਕੱਲ੍ਹ ਮੁੰਡਾ ਵੀਡੀਓ ਬਣਾਉਣ ਲੱਗ ਗਿਆ, ਜਿਵੇਂ ਕੱਲ੍ਹ ਵੀ ਅੱਜ ਮੈਂ ਵੀਡੀਓ ਬਣਾ ਰਿਹਾ, ਉਹਦੀ ਵਾਇਰਲ ਹੋ ਗਈ ਵੀਡੀਓ, ਉਹ ਮੇਰੀ ਫੋਲੋ ਲਿਸਟ 'ਚ ਹੋਊਗਾ, ਉਹ ਮੈਨੂੰ ਜਾਣਦਾ ਹੋਊਗਾ ਪਹਿਲਾਂ ਹੀ। ਇਹੋ ਜਿਹਾ ਮੇਰਾ ਨੇਚਰ ਹੀ ਐਵੇਂ ਦਾ ਜੀ, ਮੇਰੀ ਬਣੀ ਹਰੇਕ ਨਾਲ ਹੋਈ ਹੈ ਜੀ, ਮੈਂ ਕੀਤਾ ਬਹੁਤ ਸਭ ਦਾ।
ਕੀਤਾ ਬਹੁਤ ਹੈ ਸਭ ਦਾ। ਤੇ ਤੁਹਾਨੂੰ ਡੀਐਮ ਕਿੱਦਾਂ ਕਦੇ ਆਉਂਦੇ?
ਡੀਐਮ ਇੱਦਾਂ ਹੀ ਜੀ, ਡੀਐਮ ਹੁਣ ਤਾਂ ਮੈਂ ਤੁਹਾਨੂੰ ਦੱਸਾਂ, ਸਹੀ ਦੱਸਾਂ, ਡੀਐਮ ਹੁਣ ਤਾਂ ਇਹੀ ਆ ਰਿਹਾ ਜੀ ਵੀ ਜੱਸੀ ਜਲਦੀ ਵੀਡੀਓ ਸਟਾਰਟ ਕਰਦੇ ਬਣਾਉਣੀ ਹਨ, ਬਹੁਤ ਟਾਈਮ ਹੋ ਗਿਆ ਵੀ ਤੇਰੇ ਵਰਗੇ ਵੀਡੀਓ ਨਹੀਂ ਬਣਾਉਂਦਾ ਕੋਈ। ਜਿਹੜੀਆਂ ਮੈਂ ਵੀਡੀਓ ਆਪਣੀਆਂ ਦੋ ਹਜ਼ਾਰ ਸੋਲਾਂ 'ਚ ਬਣਾ ਕੇ ਛੱਡਤੀਆਂ ਨਾ, ਉਹ ਅੱਜ ਦੇ ਟਾਈਮ 'ਚ ਲੋਕ ਉਹ ਕਾਪੀ ਕਰ ਕਰ ਸਾਊਂਡ ਆਪ ਬੋਲ ਬੋਲ ਕੇ ਉਹ ਸਾਊਂਡ ਵਾਇਰਲ ਕਰ ਰਹੇ ਨੇ। ਅੱਜ ਦੇ ਟਾਈਮ 'ਚ ਹੁਣ ਉਹ ਵੀਡੀਓ ਬਾਹਲੀਆਂ ਵਾਇਰਲ ਹੋ ਰਹੀਆਂ ਨੇ ਜਿਹੜੀ ਮੈਂ ਬੋਲ ਬੋਲ ਛੱਡ ਦਿੱਤੀਆਂ ਨੇ।
ਉਹੀ ਤੁਹਾਡੀ ਨਾ ਵੀਡੀਓਸ ਮਤਲਬ ਪਹਿਲਾਂ ਆਉਂਦੀ ਸੀਗੀ ਬਹੁਤ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਹੁਣ ਅਕਾਊਂਟ ਤੇ ਘੱਟ ਹੋ ਗਏ, ਤੇ ਤੁਹਾਡੇ ਇਹ ਟੈਟੂ ਦਾ ਰਾਜ਼ ਕੀ ਹੈ ਵੈਸੇ?
ਇਹ ਟੈਟੂ ਦਾ ਜੀ ਰਾਜ਼, ਇਹ ਮੇਰੇ ਵੱਡੇ ਭਰਾ ਦੀ ਫੋਟੋ ਹੈ ਜੀ, ਵੱਡੇ ਦੀ, ਦੋ ਸਾਲ ਵੱਡਾ ਜਿਹੜਾ ਮੇਰਾ ਇਕੱਲਾ ਇਕੱਲਾ ਹੀ ਭਰਾ ਸੀਗਾ ਜੀ। ਤੇ ਇਹਨਾਂ ਦੀ ਪਿੱਛੇ ਜੇ ਐਕਸੀਡੈਂਟ ਜੀ ਡੈਥ ਹੋ ਗਈ ਸੀਗੀ।
ਹਾਂਜੀ।
ਇਹਨਾਂ ਦਾ ਬਾਹਰ ਦਾ ਯਾਨੀ ਬਾਹਰ ਦਾ ਚਾਅ ਬੜਾ ਸੀ ਨਾ ਦਿਲ 'ਚ ਜੀ, ਹੈ ਨਾ, ਮਨ ਬੜਾ ਸੀਗਾ ਵੀ ਬਾਹਰ ਜਾਣਾ ਬਾਹਰ ਜਾਣਾ, ਇਹਦੇ ਸੁਪਨੇ ਇਹੀ ਸੀਗੇ ਜੀ, ਯਾਨੀ ਵੀ ਬਾਹਰ ਜਾਣਾ ਜੀ ਮੈਨੇ। ਇਹਨਾਂ ਨੇ ਸਾਰੇ ਕਿਤੇ ਟਰਾਈ ਕੀਤਾ ਜੀ, ਆਪਣਾ ਇੰਗਲੈਂਡ ਕੀ, ਆਪਣਾ ਆਸਟ੍ਰੇਲੀਆ, ਅਮਰੀਕਾ, ਸਾਰੇ ਕਿਤੇ ਟਰਾਈ ਕੀਤਾ, ਕਿਤੇ ਤਾਂ ਨਹੀਂ ਬਣਿਆ ਜੀ ਇਹਨਾਂ ਦਾ। ਜਦੋਂ ਬਣਨ ਦਾ ਸਮਾਂ ਆਇਆ ਜੀ, ਉਦੋਂ ਸ਼ਾਪਿੰਗ ਕਰਦੇ ਫਿਰਦੇ ਇੰਗਲੈਂਡ ਦਾ ਯਾਨੀ ਸਾਰਾ ਕੁਝ ਬਣ ਗਿਆ ਜੀ। ਆਪਣੇ ਸ਼ਹਿਰ ਲਵੇ ਪੈਂਦਾ ਜੀ, ਪਿੰਡ ਲਈ ਨੇੜੇ ਸ਼ਹਿਰ ਪੈਂਦਾ ਸਮਾਣਾ ਜੀ,
ਹਾਂਜੀ।
ਉੱਥੇ ਗਏ, ਰਾਤ ਦਾ ਟਾਈਮ ਆ ਜੀ। ਮੈਂ ਆਪਣੇ ਪਿੰਡ ਦੇ ਡੇਢ ਕੁ ਕਿਲੋਮੀਟਰ ਪੈਂਦਾ ਜੀ, ਮੈਂ ਉੱਥੇ ਕੰਪਿਊਟਰ ਕੰਡੇ 'ਤੇ ਲੱਗਿਆ ਹੋਇਆ ਜੀ, ਆਪਣੇ ਫੈਕਟਰੀ ਹੈ ਜੀ ਇੱਕ ਉੱਥੇ। ਮੇਰਾ ਦਿਲ ਨਹੀਂ ਲੱਗਦਾ ਹੁੰਦਾ ਸੀ ਘਰੇ ਨਾ, ਟਾਈਮ ਪਾਸ ਨਹੀਂ ਹੁੰਦਾ ਸੀ ਵੀ ਬਾਹਰ ਤਾਂ ਚਲੇ ਜਾਣਾ ਹੈ ਨਾ, ਵੀ ਘਰੇ ਵੀ ਵਿਹਲੇ ਕੀ ਕਰਦੇ ਆ, ਆਪਣਾ ਦਿਮਾਗ ਹੋਰ ਪਾਸੇ ਜਾਂਦਾ ਜੀ। ਅਤੇ ਭਰਾ ਕਹਿੰਦਾ ਜੀ ਆਪਾਂ ਕੱਪੜੇ ਲੈ ਕੇ ਆਉਣੇ ਆ, ਮੈਂ ਤੁਸੀਂ ਜਾਓ। ਕਹਿੰਦਾ ਚੱਲ ਆਪਾਂ ਇਕੱਠੇ ਚੱਲਦੇ ਹਾਂ। ਅਤੇ ਬੁਲਟ 'ਤੇ ਸੀਗੇ, ਯਾਨੀ ਬੁਲਟ ਇਹਨਾਂ ਨੇ ਉੱਥੋਂ ਚੱਕਿਆ, ਸਪਲੈਂਡਰ ਸੀਗਾ ਉਸ ਟਾਈਮ ਇਹਨਾਂ ਕੋਲ। ਅਤੇ ਮੇਰੇ ਰੋਡ ਦੇ ਮੂਹਰ ਦੀ ਗਏ, ਮੈਨੂੰ ਦੇਖ ਲਏ ਸੀ, ਮੈਂ ਕੈਮਰੇ ਦੇ ਮੂਹਰੇ ਬੈਠਾ ਹੁੰਦਾ ਸੀਗਾ, ਉੱਥੇ ਕੈਮਰੇ ਲੱਗੇ ਹੋਏ ਸੀਗੇ ਜਿੱਥੇ ਮੈਂ ਕੰਮ ਕਰਦਾ ਸੀਗਾ। ਅਤੇ ਮੈਂ ਕੋਈ ਨਹੀਂ, ਕਹਿੰਦਾ ਆਪਾਂ ਅੱਜ ਇਕੱਠੇ ਰੋਟੀ ਖਾਵਾਂਗੇ, ਸੂਪ ਲੈ ਕੇ ਆਊਂਗਾ ਵੀ ਮੈਂ। ਅਤੇ ਸ਼ਹਿਰ ਗਏ ਜੀ ਸਮਾਣੇ ਨਾ, ਦਿਨ 'ਚ ਪਹਿਲਾਂ ਇਹ ਆਪਣੇ ਮਾਸੀ ਦੇ ਮੁੰਡੇ ਨਾਲ ਵਿਆਹ 'ਤੇ ਸੀਗੇ, ਮੈਰਿਜ 'ਤੇ, ਵਧੀਆ ਇੰਜੋਏ ਕੀਤਾ ਯਾਨੀ ਹੈ ਨਾ। ਅਤੇ ਸ਼ਹਿਰ ਗਏ ਜਦੋਂ ਜੀ, ਉੱਥੇ ਯਾਰ ਬੇਲੀ ਮਿਲ ਗਏ ਜੀ, ਆਪਣਾ ਬੈਠੇ ਉੱਠੇ ਬੈਠੇ ਵਧੀਆ, ਕੋਈ ਪਤਾ ਨਹੀਂ ਹੁੰਦਾ ਜੀ ਮਾੜਾ ਸਮਾਂ ਆਉਂਦਾ ਜਦੋਂ ਹੈ ਨਾ। ਅਤੇ ਉੱਥੇ ਇਹਨਾਂ ਨੇ ਸ਼ੋਪਿੰਗ ਸ਼ੂਪਿੰਗ ਕਰਕੇ, ਉੱਥੇ ਯਾਰ ਦੋਸਤ ਕੋਲ ਨਵਾਂ ਬੁਲਟ ਸੀਗਾ, ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਹੀ ਲਿਆ ਸੀਗਾ। ਕਹਿੰਦਾ ਮੈਨੂੰ ਜੱਸੀ ਬੁਲਟ ਚਲਾਉਣ ਦਾ ਬੜਾ ਚਾਅ ਆ ਨਾ, ਬੁਲਟ ਚਲਾਇਆ ਕਰਨਾ। ਕਹਿੰਦਾ ਫਿਰ ਹੁਣ ਪੰਜ ਸੱਤ ਦਿਨਾਂ ਤੱਕ ਕਹਿੰਦਾ ਬਾਹਰ ਚੱਲ ਜਾਣਾ, ਕਹਿੰਦਾ ਹੁਣ ਆਪਾਂ ਬੁਲਟ ਲੈ ਕੇ ਆਉਣਾ, ਤੇਰਾ ਬਾਈ ਬੁਲਟ ਚਲਾਇਆ ਕਰੂਗਾ। ਮੈਂ ਕੋਈ ਚੱਕਰ ਨਹੀਂ, ਲੈ ਆ। ਅਤੇ ਇੱਕ ਚੌਂਕ ਪੈਂਦਾ ਜੀ ਆਪਣੇ ਬੰਦਾ ਸਿੰਘ ਬਹਾਦਰ ਜੀ ਆਪਣਾ, ਉੱਧਰੋਂ ਕ੍ਰੋਸ ਕੀਤਾ ਜਦੋਂ ਵਧੀਆ ਆਪਣੇ ਪਿੰਡ ਵੱਲ ਨੂੰ ਆ ਰਹੇ ਸੀ, ਆਪਣੇ ਰੋਡ ਭਵਾਨੀਗੜ੍ਹ ਰੋਡ ਪੈਂਦਾ ਜੀ, ਉਹ ਰੋਡ 'ਤੇ ਚੜ੍ਹੇ ਜਾਨੀ ਇੱਕ ਆਪਣਾ ਏਜੰਸੀ ਹੈ ਜੀ ਆਪਣੀ ਵਿਸ਼ਾਲ ਸੁਣੀ ਹੋਣਾ ਜੀ, ਆਪਣੇ ਕੰਪੈਨਾਂ ਬਣਦੀਆਂ ਨੇ ਜਿਨ੍ਹਾਂ ਦੀਆਂ, ਉਹਨਾਂ ਦੇ ਲਵੇ ਐਕਸੀਡੈਂਟ ਹੋ ਗਿਆ ਸੀ ਇੱਕ ਟਰੱਕ ਨਾਲ ਜੀ। ਟਰੱਕ ਖੜ੍ਹਾ ਸੀਗਾ, ਸਿਆਲ ਦਾ ਸਮਾਂ ਸੀਗਾ, ਧੁੰਦ ਪੈ ਰਹੀ ਸੀ ਬਾਹਲੀ ਜ਼ਿਆਦਾ, ਅਤੇ ਬਸ ਪਿੱਛੇ ਵੱਜਣ ਸਾਰੇ ਉਹਨਾਂ ਦੀ ਡੈਥ ਹੋ ਗਈ ਜੀ। ਧੁੰਦ 'ਚ ਪਤਾ ਨਹੀਂ ਲੱਗਾ, ਅੱਗੋਂ ਲਾਈਟਾਂ ਪਈਆਂ ਨਾ।
ਤੇ ਤੁਸੀਂ ਇਹਦੇ ਕਾਰਨ ਹੀ ਅਕਾਊਂਟ ਵੀ ਆਪਣਾ?
ਮੇਰਾ ਜੀ ਟੁੱਟ ਚੁੱਕਿਆ ਸੀ ਜਮੀ ਜੀ, ਮੇਰਾ ਦਿਲ ਨਹੀਂ ਕਰਦਾ ਸੀਗਾ ਵੀ ਕੁਛ ਵੀ ਪਾਵਾਂ ਨਾ ਮੈਂ।
ਹਾਂਜੀ।
ਕੋਈ ਵੀ ਹੁੰਦਾ ਜੀ, ਕੋਈ ਉਹ ਹੁੰਦਾ ਜਿਹੜਾ ਨਾ ਆਪਦੇ ਨਾਲ ਜਿਹਦੇ ਨਾਲ ਸਭ ਤੋਂ ਜ਼ਿਆਦਾ ਜੀ ਪਿਆਰ ਹੁੰਦਾ ਜੀ ਆਪਣਾ, ਆਪਣੇ ਤੋਂ ਉਹੀ ਚੀਜ਼ ਦੂਰ ਹੋ ਜੇ ਨਾ, ਫਿਰ ਆਪਾਂ ਜਮੀ ਟੁੱਟ ਜਾਂਦੇ ਹਾਂ ਉੱਥੇ ਹੀ, ਹੈ ਨਾ, ਵੀ ਕੁਛ ਨਹੀਂ ਦਿਲ ਕਰਦਾ, ਚੰਗਾ ਵੀ ਨਹੀਂ ਲੱਗਦਾ ਜੀ ਬੰਦਾ, ਹੈ ਨਾ। ਸਹੀ ਇਹੀ ਗੱਲ ਹੈ, ਚੰਗਾ ਵੀ ਨਹੀਂ ਲੱਗਦਾ, ਸਾਫ਼ ਜੀ ਗੱਲ ਹੈ ਜੀ। ਮੈਂ ਛੱਡ ਦਿਆਂ ਵੀਡੀਓ ਪਾਉਣੀ ਹੈ ਵੀ ਹਾਲ ਵਧੀਆ ਨਹੀਂ ਲੱਗਦਾ ਜੀ, ਫਨੀ ਵੀਡੀਓ ਪਾਉਂਦਾ ਆਪਾਂ ਲੋਕਾਂ ਨੂੰ ਹਸਾਉਂਦੇ ਹਨ, ਜੋ ਆਪਣੀ ਆਪਦੀਆਂ ਖੁਸ਼ੀਆਂ ਚੱਲ ਗਈਆਂ ਨਾ ਵੀ ਆਪਾਂ ਕੀ ਲੋਕਾਂ ਨੂੰ ਖੁਸ਼ ਕਰਨਾ।
ਤੇ ਹੁਣ ਤੁਸੀਂ ਫਿਰ ਸੋਚਿਆ ਨਹੀਂ ਅੱਗੇ ਆਉਣ ਲਈ?
ਸੋਚਿਆ ਜੀ ਬਹੁਤ ਕੁਛ ਕਰਨਾ, ਕਰਨਾ ਵੀ ਇਹਦੇ ਲਈ ਹੋਇਆ ਸਾਰਾ ਕੁਛ ਜੀ, ਬਾਈ ਲਈ ਉਹ ਕਰਨਾ, ਜਿਹੜੇ ਵੀ ਸੁਪਨੇ ਜੀ, ਆਪਦਾ ਸੁਪਨਾ ਕੋਈ ਨਹੀਂ ਹੈਗਾ ਜੀ, ਇਹਦੀ ਸੁਪਨੇ ਜੀ, ਬਾਹਰ ਵੀ ਜਾਣਾ ਅਤੇ ਵੀਡੀਓ ਪਾਉਣੀ ਵੀ ਸਟਾਰਟ ਕਰਾਂਗੇ ਜਲਦੀ ਜਲਦੀ। ਦੁਬਾਰੋਂ ਆਪਾਂ ਦੇਖਾਂਗੇ ਇੰਸਟਾਗ੍ਰਾਮ ਸਾਰੇ ਕਿਤੇ ਜਿੰਨੇ ਵੀ ਆਪਣੇ ਐਪ ਨੇ ਨਾ, ਸਾਰੇ ਕਿਤੇ ਦੁਬਾਰੋਂ ਸਟਾਰਟ ਕਰ ਦੇਣਾ, ਦੋ ਕੁ ਮਹੀਨਿਆਂ ਤੱਕ ਸਟਾਰਟ ਕਰ ਦੇਣਾ।
ਤੇ ਤੁਹਾਡਾ ਵੈਸੇ ਡ੍ਰੀਮ ਕੀ ਹੈ?
ਡ੍ਰੀਮ ਜੀ ਮੇਰਾ ਅੱਜ ਦੇ ਟਾਈਮ 'ਚ ਤਾਂ ਡ੍ਰੀਮ ਇਹੀ ਆ, ਪਹਿਲਾਂ ਮੇਰੇ ਡ੍ਰੀਮ ਕੁਛ ਹੋਰ ਸੀਗੇ, ਅੱਜ ਦੇ ਟਾਈਮ 'ਚ ਡ੍ਰੀਮ ਇਹੀ ਆ ਵੀ ਭਰਾ ਦਾ ਨਾਮ ਹਮੇਸ਼ਾ ਉੱਪਰ ਹੀ ਰੱਖਣਾ, ਭਰਾ ਦਾ ਨਾਮ ਉੱਪਰ ਰੱਖਣਾ ਵਧੀਆ, ਯਾਨੀ ਆਪਦਾ ਵੀ ਇਹ ਇਹੋ ਜਿਹੇ ਤਰੀਕੇ ਨਾਲ ਨਾਮ ਬਣਾਉਣਾ ਵੀ ਬੰਦੇ ਕਹਿਣ ਵੀ, ਪਿੰਡ ਦੇ ਵੀ ਕਹਿਣ ਜੀ, ਹੈ ਨਾ, ਆਲੇ ਦੁਆਲੇ ਪਿੰਡਾਂ ਦੇ ਵੀ ਕਹਿਣ ਵੀ ਕੋਈ ਹੈਗਾ ਸੀਗਾ ਵੀ, ਹੈ ਨਾ, ਵੀ ਜਿਹਨੂੰ ਵੀ ਲੋਕ ਵੀ ਅੱਜ ਵੀ ਉਹਨੂੰ ਵੀ ਕਿਉਂ ਬੰਦੇ ਅੱਜ ਦੇ ਟਾਈਮ 'ਚ ਵੀ ਇੰਨੇ ਵਧੀਆ ਵਧੀਆ ਬੰਦੇ ਨੂੰ ਫੋਲੋ ਕਰਦੇ ਆ, ਸਿੰਗਰ ਤੱਕ ਵੀ ਫੋਲੋ ਕਰਦੇ।
ਭਰਾ ਦਾ ਨਾਮ।
ਹੋਰ ਦੱਸੋ ਮੈਨੂੰ, ਜਿੱਦਣ ਮੇਰੇ ਭਰਾ ਦੀ ਡੈਥ ਹੋਈ ਆ, ਇੰਨੇ ਕੁ ਸਿੰਗਰ ਆ, ਦਿਲਪ੍ਰੀਤ ਢਿੱਲੋਂ ਹੋ ਗਿਆ, ਸਾਰੇ ਰੋਮੀ ਮਾਨ ਹੋਰੀ ਹੋ ਗਏ, ਜਿੰਨੇ ਵਧੀਆ ਵਧੀਆ ਸਿੰਗਰ ਨੇ ਹੈ ਨਾ ਉੱਠੇ ਹੋਏ, ਪ੍ਰੇਮ ਢਿੱਲੋਂ ਹੋ ਗਿਆ ਜੀ, ਸਾਰਿਆਂ ਦੇ ਮੈਨੂੰ ਡੀ ਐਮ ਆਏ ਆ ਜੀ, ਹੈ ਨਾ, ਵੀ ਜੱਸੀ ਬਹੁਤ ਮਾੜਾ ਹੋਇਆ ਨਾ। ਤੇ ਸਾਰਿਆਂ ਨਾਲ ਬਣੀ ਵਧੀਆ ਹੋਈ ਜੀ, ਆਪਾਂ ਕਿਸੇ ਦਾ ਮਾੜਾ ਨਹੀਂ ਕਰਿਆ ਕਦੇ ਵੀ ਜ਼ਿੰਦਗੀ 'ਚ। ਜਿਵੇਂ ਕਿਸੇ ਦਾ ਵੀ ਗਾਣਾ ਆਉਣਾ, ਕਿਸੇ ਦੀ ਵੀਡੀਓ ਆਉਣੀ ਹੈ ਨਾ, ਮੈਂ ਸਭ ਤੋਂ ਪਹਿਲਾਂ ਸ਼ੇਅਰ ਕਰਦਾ ਸੀ। ਅੱਜ ਤੱਕ ਜ਼ਿੰਦਗੀ 'ਚ ਮੇਰਾ ਮੇਨ ਇੱਕ ਗੱਲ ਰਹੀ ਹੈ, ਕਦੇ ਪੇਡ ਪ੍ਰਮੋਸ਼ਨ ਨਹੀਂ ਕਰੀ, ਬੜੇ ਪੇਡ ਪ੍ਰਮੋਸ਼ਨ ਕਦੇ ਨਹੀਂ ਕਰੀ। ਬੜੇ
ਤੇ ਵੈਸੇ ਕਈਆਂ ਨੇ ਵੀ ਆਈਡੀ 'ਚ ਲਿਖਿਆ ਹੁੰਦਾ ਪੇਡ ਪ੍ਰੋਮੋਸ਼ਨ, ਹੈ ਨਾ? ਇਹਦਾ ਪ੍ਰੋਸੈਸ ਕੀ ਹੁੰਦਾ ਵੈਸੇ?
ਪ੍ਰੋਸੈਸ ਇਹ ਹੁੰਦਾ ਜੀ, ਜਿਵੇਂ ਆਪਾਂ ਸਟਾਰਟਿੰਗ ਤੋਂ ਆਪਾਂ ਜਦੋਂ ਵੀਡੀਓ ਪਾਉਣੀ ਸਟਾਰਟ ਕਰਦੇ ਹਾਂ, ਉਦੋਂ ਆਪਣੀ ਕੋਈ ਨਾ ਕੋਈ ਵੀਡੀਓ ਵਾਇਰਲ ਹੋ ਜਾਂਦੀ ਆ। ਜਿਵੇਂ ਕੋਈ ਵੀਡੀਓ ਵਾਇਰਲ ਹੋ ਗਈ, ਉਹਦੇ ਮਾੜੇ ਮੋਟੇ ਫੋਲੋਅਰ ਵੱਧ ਜਾਂਦੇ ਆ ਅਤੇ ਰੀਚ ਅਕਾਊਂਟ ਦੀ ਇਹੋ ਜਿਹੀ ਵੱਧ ਜਾਂਦੀ ਵੀ ਵਧੀਆ ਵਿਊ ਆਉਣ ਲੱਗ ਜਾਂਦੇ ਆ। ਅਤੇ ਆਪਣੇ ਜਿਹੜੇ ਹੁੰਦੇ ਆ ਪੇਜਾਂ ਪੂਜਾਂ ਵਾਲੇ ਹੁੰਦੇ ਆ ਜਾਂ ਕੰਪਨੀਆਂ ਹੁੰਦੀਆਂ, ਜਿਵੇਂ ਬਹੁਤ ਕੰਪਨੀਆਂ ਨੇ ਔਨਲਾਈਨ ਜਿਹੜੀਆਂ ਪ੍ਰਮੋਸ਼ਨਾਂ ਕਰਦੀਆਂ ਨੇ, ਪੈਸੇ ਲੈਂਦੀਆਂ ਨੇ ਅਤੇ ਉਹਨਾਂ ਤੋਂ ਘੱਟ ਪੈਸੇ ਦੇ ਕੇ ਦੋ ਤਿੰਨ ਸੌ ਆਪ ਬਚਾ ਲੈਂਦੀਆਂ ਨੇ, ਬਾਕੀ ਉਹਨਾਂ ਨੂੰ ਦੇ ਦਿੰਦੇ ਨੇ। ਅਤੇ ਉਹ ਕੀ ਕਰਦੇ ਆ, ਪੇਡ ਪ੍ਰਮੋਸ਼ਨ ਉਦੋਂ ਲਿਖ ਲੈਂਦੇ ਆ ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਹੁਣ ਕੰਮ ਤਾਂ ਵਧੀਆ ਚੱਲ ਗਿਆ, ਇੰਸਟਾਗ੍ਰਾਮ 'ਤੇ ਵੀ ਵਧੀਆ ਗਰੋ ਹੋ ਰਿਹਾ, ਆਪਾਂ ਨਾਲ ਨਾਲ ਆਪਾਂ ਜਿਹੜੀ ਪ੍ਰਮੋਸ਼ਨ ਇਹ ਵੀ ਸਟਾਰਟ ਕਰ ਦਈਏ ਅਤੇ ਥੋੜ੍ਹਾ ਬਹੁਤਾ ਹੋਰ ਫੇਸ ਵੈਲਿਊ ਬਣ ਜੂਗੀ। ਅਤੇ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਵੀ ਜਿਨ੍ਹਾਂ ਕਰਕੇ ਆਪਾਂ ਉੱਠੇ ਹਾਂ, ਜਿਵੇਂ ਵੀ ਹੈ ਨਾ, ਉਹ ਆਪਦੀ ਆਪਦੀ ਸੋਚ ਹੁੰਦੀ ਹੈ ਜੀ, ਹੈ ਨਾ, ਕਿਵੇਂ ਵੀ ਲਾ ਲਓ, ਹੁੰਦੇ ਨੇ ਵਧੀਆ ਘਰੋਂ ਵੀ ਹੁੰਦੇ ਨੇ, ਠੀਕ ਠਾਕ ਘਰੋਂ ਵੀ ਹੁੰਦੇ ਨੇ ਨਾ, ਮਿਹਨਤ ਕਰਦੇ ਨੇ, ਚਲੋ ਚੰਗੀ ਗੱਲ ਆ ਜੀ, ਪੇਡ ਪ੍ਰਮੋਸ਼ਨਾਂ ਕਰਦੇ ਨੇ, ਵਧੀਆ ਗੱਲ ਆ। ਪਰ ਮੈਂ ਮੇਰੇ ਮਨ 'ਚ ਕਦੇ ਨਹੀਂ ਆਇਆ ਇਹ ਚੀਜ਼ ਵੀ ਆਪਾਂ ਪੇਡ ਪ੍ਰਮੋਸ਼ਨਾਂ ਕਰਨੀ। ਮੈਨੂੰ ਬੜੇ ਮੈਸੇਜ ਆਉਂਦੇ ਆ ਵੀ ਪੇਡ ਪ੍ਰਮੋਸ਼ਨਾਂ ਕਰਿਆ ਕਰ। ਇਹਦਾ ਪ੍ਰੋਸੈਸ ਇਹੀ ਹੈ ਜੀ, ਬਸ ਜਦੋਂ ਬੰਦੇ ਦਾ ਅਕਾਊਂਟ ਚੱਲ ਜਾਂਦਾ, ਪੇਡ ਪ੍ਰਮੋਸ਼ਨ ਲਿਖ ਲੈਂਦੇ ਆ ਬਾਇਓ 'ਚ, ਕਿਸੇ ਕੰਪਨੀ ਨਾਲ ਅਟੈਚਮੈਂਟ ਹੋ ਗਈ ਜੀ, ਮਾੜੇ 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 ਪੈਸੇ ਦੇਣ ਲੱਗ ਜਾਂਦੇ ਆ ਉਹ, ਬਸ ਇਹਦੇ ਨਾਲ ਪੇਡ ਪ੍ਰਮੋਸ਼ਨ ਦਾ ਫਾਇਦਾ ਹੋਣ ਲੱਗ ਜਾਂਦਾ, ਮਾੜਾ ਮੋਟਾ ਘਰੇ ਦੇਣ ਲੱਗ ਜਾਂਦੇ ਵੀ ਟਾਈਮ ਵੀ ਬਰਬਾਦ ਕਰਦੇ ਹੋ, ਥੋੜ੍ਹਾ ਬਹੁਤਾ ਘਰੇ ਵੀ ਦਿਆ ਕਰੋ। ਉਹਨਾਂ ਨੂੰ ਇਹ ਚੱਕਰ ਹੁੰਦਾ। ਆਪਾਂ ਘਰੋਂ ਠੀਕ ਠਾਕ ਆ ਜੀ, ਵਧੀਆ ਚੱਲੀ ਜਾਂਦਾ।
ਤੇ ਸੋਸ਼ਲ ਮੀਡੀਆ ਤੋਂ ਅਲੱਗ ਕੀ ਕਰਦੇ ਹੋ ਤੁਸੀਂ?
ਸੋਸ਼ਲ ਮੀਡੀਆ ਤੋਂ ਅਲੱਗ ਜੀ ਆਪਾਂ ਕਰਦੇ ਹਾਂ ਖੇਤੀਬਾੜੀ, ਖੇਤੀਬਾੜੀ ਕਰਦੇ ਹਾਂ।
ਤੁਸੀਂ ਫਿਰ ਕਿਸਾਨਾਂ ਨੂੰ ਵੀ ਸਪੋਰਟ ਕੀਤਾ ਹੋਣਾ, ਕਿੱਦਾਂ ਕੀਤਾ ਸਪੋਰਟ?
ਜ਼ਰੂਰ ਜੀ, ਕਿਸਾਨ ਦੇ ਪੁੱਤ ਆ ਜੀ, ਕਿਸਾਨ ਦੇ ਪੁੱਤ ਆ ਜੀ। ਆਪਣੇ ਪਿੰਡ ਚੋਂ ਮੇਰੇ ਤਾਇਆ ਜੀ ਹੋ ਗਏ ਹਨਾ, ਆਪਣੇ ਮੇਨ ਪਿੰਡ ਦੇ ਜਿੰਨੇ ਵੀ ਬੰਦੇ, ਆਪਣੇ ਬਜ਼ੁਰਗ ਸਾਰੇ, ਆਪਣੇ ਚਾਚੇ ਤਾਏ, ਆਪਣੇ ਬਾਈ ਹੋ ਗਏ, ਯਾਰ ਦੋਸਤ ਸਾਰੇ ਹੀ ਆਪਣੇ ਕਿਸਾਨੀ ਨੂੰ, ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤਾਂ ਦੀ ਸਪੋਰਟ ਤਾਂ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਇਹਨਾਂ ਲਈ ਉਹ ਜੀਨੇ ਆ, ਇਹਨਾਂ ਕਰਕੇ ਹੀ ਅਸੀਂ ਇੱਥੇ ਤੱਕ ਆਏ ਹਾਂ ਵੀ ਜੋ ਵੀ ਹੈ ਨਾ। ਅਤੇ ਅੱਗੇ ਵੀ ਜੋ ਵੀ ਅਸੀਂ ਦਿੱਲੀ ਹੁਣ ਪਿੱਛੇ ਜੇ ਹੋਇਆ ਸੀ ਨਾ, ਜਦੋਂ ਜ਼ਿਆਦਾ ਸਟਾਰਟ ਹੋਇਆ ਕੰਮ, ਦਿੱਲੀ ਵੀ ਅਸੀਂ ਗਏ ਸੀਗੇ ਸਾਰੇ ਇਕੱਠੇ ਹੋ ਕੇ। ਸਪੋਰਟ ਕਰਦੇ ਹਾਂ ਯਾਨੀ ਕਿਸਾਨੀ ਨੂੰ ਸ਼ੁਰੂ ਤੋਂ।
ਸਾਰੇ ਕਿਸਾਨ ਮਤਲਬ ਸਪੋਰਟ ਕਰਦੇ ਹੋ ਤੁਸੀਂ ਵੀ?
ਜ਼ਰੂਰੀ ਹੈ ਜੀ, ਕਿਸਾਨਾਂ ਕਰਕੇ ਆਪਾਂ ਖਾਂਦੇ ਪੀਂਦੇ ਹਾਂ, ਸਾਰਾ ਕੁਝ ਕਿਸਾਨਾਂ ਕਰਕੇ ਹੀ ਹੈ ਜੀ।
ਹਾਂਜੀ। ਤੇ ਇੱਕ ਗੱਲ ਹੋਰ, ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ?
ਫੇਵਰੇਟ ਸਿੰਗਰ ਜੀ ਸਾਰੀ ਹੈ ਫੇਵਰੇਟ, ਜਿਹਦਾ ਗਾਣਾ ਵਧੀਆ।
ਨਹੀਂ, ਕੋਈ ਤਾਂ ਇੱਕ ਫੇਵਰੇਟ ਹੋਣਾ ਨਾ ਜਿਹਨੂੰ ਸੁਣਨਾ ਪਸੰਦ ਕਰਦੇ ਹੋ ਜ਼ਿਆਦਾ।
ਨਾ ਜੀ ਕੋਈ
ਨਹੀਂ, ਜਿਹਦਾ ਇੱਕ ਗਾਣਾ ਤਾਂ ਕੋਈ ਇਹੋ ਜਿਹਾ ਗਾਣਾ ਫੇਵਰੇਟ ਹੁੰਦਾ ਹੀ ਹੈ ਬੰਦੇ ਦਾ।
ਗਾਣਾ ਜੀ ਫੇਵਰੇਟ ਲਾ ਲਓ ਤੁਸੀਂ, ਸਿੱਧੂ ਮੂਸੇਵਾਲਾ ਵਧੀਆ ਚੱਲੀ, ਵਧੀਆ ਸੁਣਦੇ ਇਹਦੇ ਗਾਣੇ।
ਸਿੱਧੂ ਮੂਸੇਵਾਲਾ ਵਧੀਆ। ਤੇ ਸਿੱਧੂ ਮੂਸੇਵਾਲੇ ਦਾ ਕਿਹੜਾ ਗਾਣਾ ਵਧੀਆ ਲੱਗਦਾ?
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਸੁਣਾਓ ਫਿਰ।
ਸੁਣਾਉਣਾ ਤਾਂ ਜੀ ਤੁਹਾਨੂੰ ਪਤਾ ਔਖਾ ਇਹ ਚੀਜ਼ ਤਾਂ ਥੋੜ੍ਹੀ ਹੈ ਨਾ, ਅਤੇ ਸੁਣਾਉਣਾ ਥੋੜ੍ਹਾ ਦਿੱਕਤ ਹੈ। ਆਉਂਦੇ ਜੀ ਗਾਣਾ ਇੱਕ ਦੋ ਜਿਹੜਾ ਉੱਥੇ ਪਾਰਟੀਆਂ 'ਚ ਯਾਰਾਂ ਦੋਸਤਾਂ 'ਚ ਬਹਿ ਕੇ ਬਾਹਰ ਗਾਉਂਦੇ ਹੁੰਦੇ ਸੀ, ਹੁਣ ਥੋੜ੍ਹਾ ਜੀ ਭੁੱਲ, ਕੋਈ ਚੱਕਰ ਨਹੀਂ।
ਚਲੋ ਫਿਰ ਉਹੀ ਸੁਣਾ ਦਿਓ, ਕੋਈ ਨਾ ਦੋ ਲਾਈਨਾਂ ਸੁਣਾ ਦਿਓ।
ਜੱਟਾਂ ਦੇ ਆ ਮੁੰਡੇ ਬਸ ਦਸਵੀਂ ਹੀ ਕੀਤੀ ਆ, ਹੋ ਬਾਈ ਮੋਟਰਾਂ ਤੇ ਬੈਠੇ ਬੈਠੇ ਬੜੀ ਦਾਰੂ ਪੀਤੀ ਆ, ਉਹ ਕਿਹੜਾ ਉੱਥੇ ਲੱਗਣਾ ਸੀ ਡੀਸੀ ਪੜ੍ਹ ਕੇ, ਆ ਗਿਆ ਜਹਾਜ਼ ਆਸਟ੍ਰੇਲੀਆ ਚੜ੍ਹ ਕੇ, ਬਾਈ ਮੈਲਬਨ ਟੈਕਸੀ ਚਲਾਉਣ ਲੱਗ ਪਏ, ਉਹ ਸੜਕਾਂ ਤੇ ਡਾਲਰ ਕਮਾਉਣ ਲੱਗ ਪਏ, ਇੱਥੇ ਲੋ ਇੱਥੇ ਮੌਜ ਲੁੱਟਦੇ ਆ ਵੀਕਐਂਡ ਨੂੰ, ਉਹ ਤਾਂ ਵੀ ਦਿਲ ਚੰਦਰਾ ਨਾ ਭੁੱਲੇ ਪਿੰਡ ਨੂੰ, ਉਹ ਖੁੱਲਾ Jassi Nirmaan ਪੀਣ ਖਾਣ ਲਈ, ਉਹ ਤਾਂ ਵੀ ਚਿੱਤ ਕਾਲਾ ਪਵੇ ਦੇਸ਼ ਜਾਣ ਲਈ, ਉਹ ਜੇ ਮੇਰੀ ਚੱਲੇ ਜੇ ਮੇਰੀ ਚੱਲੇ ਦੇ ਦਿਆਂ ਜਵਾਬ ਸਾਹਿਬ ਨੂੰ, ਬੱਟੋ ਬੱਟੀ ਪੈ ਕੇ ਭੱਜ ਜਾ ਪੰਜਾਬ ਨੂੰ, ਉਹ ਬੱਟੋ ਬੱਟੀ ਪੈ ਕੇ ਭੱਜ ਜਾ ਪੰਜਾਬ ਨੂੰ।
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਛਾ, ਇਹ ਗਾਣਾ ਕਿਹਦਾ ਵੈਸੇ
ਗਿੱਪੀ ਗਰੇਵਾਲ ਦਾ ਗਾਣਾ ਜੀ, ਇਹ ਗਾਣਾ ਹੁਣ ਆਇਆ ਜੀ। ਗਾਣਾ ਤਾਂ ਇਹ ਹੋ ਗਿਆ ਗਿੱਪੀ ਗਰੇਵਾਲ ਤੇ ਦਿਲਜੀਤ ਦੀਆਂ ਜਦੋਂ ਫਿਲਮਾਂ ਆਉਣ ਲੱਗੀਆਂ ਨੇ, ਮੂਵੀਆਂ ਸਟਾਰਟ ਹੋਈਆਂ ਨੇ, ਜਦੋਂ ਇਹ ਉੱਠੇ ਉੱਠੇ ਨੇ, ਇਹ ਗਾਣਾ ਤਾਂ ਇਹਨਾਂ ਨੇ ਉਦੋਂ ਲਿਖ ਲਿਆ ਸੀ, ਜਗਦੇਵ ਮਾਨ ਦਾ ਲਿਖਿਆ ਹੋਇਆ ਗਾਣਾ ਜੀ। ਇਹ ਗਾਣਾ ਇਹਨਾਂ ਨੇ ਹੁਣ ਕੀਤਾ ਪਿੱਛੇ ਜੇ ਦੋ ਕੁ ਮਹੀਨੇ ਹੋਏ ਇਹਨਾਂ ਨੇ ਗਾਣਾ ਰਿਲੀਜ਼ ਕਰਤਾ ਵੀਡੀਓ ਦੇ ਨਾਲ, ਤੇ ਗਾਣਾ ਬਹੁਤ ਪੁਰਾਣਾ ਜੀ, ਇਹ ਮੈਨੂੰ ਸ਼ੁਰੂ ਤੋਂ ਵਧੀਆ ਲੱਗਦਾ ਸੀ।
ਤੇ ਐਕਟਰੈਸ ਕਿਹੜੀ ਵਧੀਆ ਲੱਗਦੀ
ਐਕਟਰੈਸ ਸੀ, ਐਕਟਰੈਸ ਤਾਂ ਜੀ ਆਪਣਾ ਸੋਨਮ ਬਾਜਵਾ ਜੀ।
ਹੈ? ਕਿਉਂ
ਬਸ ਜੀ ਐਂ ਸੈੱਟ ਆ ਇਹ ਕੰਮ, ਵਧੀਆ ਲੱਗਦਾ।
ਸੈੱਟ ਹੈਗਾ ਫਿਰ ਤੁਹਾਡੀ ਜੀਐਫ ਵੀ ਵਗੈਰਾ ਹੋਣੀ ਹਨਾ?
ਜੀ ਐਫ ਨਾ ਜੀ, ਇਹ ਆਪਾਂ ਨੂੰ ਤੁਹਾਨੂੰ ਉੱਦਾਂ ਹੀ ਦੱਸਾਂ ਮੈਂ, ਉਹੀ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗੀ। ਜ਼ਰੂਰ ਸੀ ਜੀ ਐਫ, ਤੇ ਹੁੰਦਾ ਜੀ ਆਪਦੀ ਲਾਈਫ 'ਚ ਕੁਛ ਕੁ ਗੱਲਾਂ ਹੋ ਜਾਂਦੀਆਂ ਨੇ ਨਾ, ਦੂਰ ਹੋ ਜਾਂਦੇ ਆਪਾਂ ਇੱਕ ਦੂਜੇ ਤੋਂ ਨਾ, ਬਹੁਤ ਕੁਛ ਹੁੰਦਾ ਜੀ। ਪਰ ਬਾਕੀ ਮੈਂ ਇੰਨਾ ਟਾਈਮ ਵੀ ਨਹੀਂ ਦੇ ਪਾਉਂਦਾ ਸੀਗਾ, ਤੇ ਨਾਰਮਲੀ ਲਾ ਲਓ ਜੀ ਐਫ ਵੀ ਨਹੀਂ, ਬੈਸਟ ਫਰੈਂਡ ਵੀ, ਸਾਰਾ ਕੁਛ ਲਾ ਲਓ ਵੀ ਹੈਗਾ ਸੀ, ਯਾਨੀ ਵੀ ਮੋਹ ਪਿਆਰ ਦਿਲੋਂ, ਮੋਹ ਪਿਆਰ ਦਿਲੋਂ ਸੀਗਾ ਜੀ, ਜੋ ਵੀ ਸੀਗਾ ਵਧੀਆ ਸੀ। ਅਸੀਂ ਕਦੇ ਮਿਲੇ ਵੀ ਨਹੀਂ ਹੋਣੇ ਇੰਨਾ ਸ਼ਾਇਦ, ਤੇ ਮੈਂ ਬਾਹਰ ਹੀ ਆਪਦੀ ਜ਼ਿੰਦਗੀ ਕੰਮਾਂ ਕਾਰਾਂ 'ਚ ਲੰਘ ਗਈ, ਤੇ ਉਰੇ ਆ ਕੇ ਪਿੰਡ ਤੁਹਾਨੂੰ ਪਤਾ ਆਪਦੇ ਕਬੀਲਦਾਰੀਆਂ 'ਚ ਪੈ ਗਈ ਜੀ ਹੈ ਨਾ, ਤੇ ਘਰੇ ਵੀ ਜ਼ਰੂਰੀ ਸੀ, ਖੇਤੀਬਾੜੀ ਦਾ ਸਭ ਕੁਝ ਦੇਖਣਾ।
ਅੱਛਾ, ਤੁਹਾਨੂੰ ਸਭ ਤੋਂ ਵੱਧ ਸਪੋਰਟ ਕੌਣ ਕਰਦਾ?
ਸਭ ਤੋਂ ਵੱਧ ਜੀ ਸਪੋਰਟ ਮੇਰੇ ਭਰਾ ਹੀ ਨੇ ਜੀ ਸਭ ਤੋਂ ਵੱਧ। ਹਾਂ ਜੀ, ਮੇਰੇ ਭਰਾ ਨੇ ਜੀ, ਹੈਪੀ ਨਿਰਮਾਣ ਹੋ ਗਿਆ ਜੀ, ਅਤੇ ਆਪਣਾ ਭਰਾ ਨੇ ਬਾਹਰ ਵੀ ਨੇ, ਫੋਰਨ ਵੀ, ਗੁਰੀ ਨਿਰਮਾਣ ਹੋਰੀ ਹੋ ਗਏ, ਵਧੀਆ ਨੇ ਮੁੰਡੇ ਜੀ ਸਾਰੇ ਨੇ ਬਹੁਤ।
ਹਾਂਜੀ।
ਮੈਂ ਤਾਂ ਬਹੁਤ ਹੋ ਜਾਣਗੇ, ਨਾਮ ਨਹੀਂ ਲਏ ਜਾਂਦੇ। ਮੇਨ ਮੇਨ ਬੰਦੇ ਜਿਨ੍ਹਾਂ ਨਾਲ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਆ, ਹੈਪੀ ਵੀਰਾ ਹੋ ਗਿਆ ਅਤੇ ਕਈ ਮੁੰਡੇ ਹੋਰ ਆ ਜੀ। ਬਾਕੀ ਤੁਹਾਨੂੰ ਪਤਾ ਵੱਡਾ ਵੀਰਾ ਬਹੁਤ ਸਪੋਰਟ ਕਰਦਾ ਸੀਗਾ।
ਘਰਦਿਆਂ ਚੋਂ ਕੌਣ ਕੌਣ ਸਪੋਰਟ ਕਰਦਾ?
ਘਰਦਿਆਂ 'ਚੋਂ ਜੀ ਮੈਨੂੰ ਮੰਮੀ ਡੈਡੀ ਦੋਨੋਂ ਸਪੋਰਟ ਕਰਦੇ ਸੀ।
ਮੰਮੀ ਡੈਡੀ ਦੋਨੋਂ ਸਪੋਰਟ ਕਰਦੇ। ਅੱਛਾ, ਹਰ ਇੱਕ ਦੀ ਬਚਪਨ ਦੀ ਕੋਈ ਨਾ ਕੋਈ ਗੱਲ ਹੁੰਦੀ ਹੈ, ਹੈਨਾ? ਕਈਆਂ ਦੇ ਕੁੱਟ ਵੀ ਪਈ ਹੁੰਦੀ ਹੈ ਛੋਟੇ ਹੁੰਦੇ ਆ,
ਬੜੀ ਖੱਲ ਖਾਧੀ ਹੈ ਜੀ।
ਕੋਈ ਇਹੋ ਜਿਹੀ ਗੱਲ ਯਾਦ ਹੋਏਗੀ?
ਮੈਂ ਸਭ ਤੋਂ ਜ਼ਿਆਦਾ ਜੀ ਆਪਦੇ ਕੀ ਕਹਿੰਦੇ ਆ ਭਰਾ ਤੋਂ ਬਹੁਤ ਕੁੱਟ ਖਾਧੀ ਹੈ ਜੀ।
ਨਹੀਂ, ਕੋਈ ਇਹੋ ਜਿਹੀ ਗੱਲ ਯਾਦ ਹੋਏਗੀ ਹੈ ਜਿਹੜੀ ਹਲੇ ਤੱਕ ਯਾਦ ਹੈ?
ਹਲੇ ਤੱਕ ਯਾਦ ਹੈ ਜੀ ਮੈਨੂੰ ਗੱਲ। ਆਪਣਾ ਕੇਰਾਂ ਕੀ ਹੋ ਗਿਆ ਬਈ, ਸਕੂਲੋਂ ਆਉਂਦੇ ਸੀ ਅਸੀਂ, ਸਕੂਲ 'ਚ ਪੜ੍ਹਦੇ ਸੀ, ਨਾਲ ਪਿੰਡ ਪੈਂਦਾ ਜੀ ਬੰਮਣਾ, ਉੱਥੇ ਵਧੀਆ ਸਕੂਲ ਹੈ ਜੀ, ਉੱਥੇ ਲੱਗੇ ਹੋਏ ਅਸੀਂ, ਪੜ੍ਹਾਈ ਬਹੁਤ ਵਧੀਆ ਉੱਥੇ ਹੈ ਨਾ। ਅਸੀਂ ਪਹਿਲਾਂ ਪੜ੍ਹੇ ਠੀਕ ਠਾਕ ਸਕੂਲਾਂ 'ਚ ਵੀ, ਜਿੱਥੇ ਵੀ ਆਪਾਂ ਕਹਦੇ ਪਾਸ ਹੋ ਜਾਈਏ ਬਸ, ਵੀ ਪਾਸ ਹੋ ਜਾਈਏ, ਹੋਰ ਕੋਈ ਗੱਲ ਨਹੀਂ ਹੁੰਦੀ, ਵੀ ਆਪਾਂ ਪਾਸ ਹੋ ਜਾਈਏ, ਕੇਰਾਂ ਘਰਦਿਆਂ ਨੂੰ ਕਹਿਣ ਜੋਗੇ ਹੋ ਜਾਈਏ। ਮੈਂ ਬਈ ਦੋ ਸਾਲ ਲਈ, ਸਾਲ ਲਈ ਮੈਨੂੰ ਕਿਤੇ ਹੋਰ ਸਕੂਲ 'ਚ ਪਾਤਾ ਜਿੱਥੇ ਵੀ ਪੜ੍ਹਾਈ ਬਹੁਤ ਤੇਜ਼ ਸੀ, ਮਾਸਟਰ ਬਹੁਤ ਕੁੱਟਦੇ ਹੁੰਦੇ ਸੀ ਉੱਥੇ। ਅਤੇ ਮੈਂ ਕੀ ਕਰਿਆ ਜੀ, ਮੈਂ ਪੜ੍ਹਨਾ ਸਟਾਰਟ ਕਰਤਾ, ਚਾਰ ਚਾਰ ਵਜੇ ਲੱਗ ਜਾ ਕਰਾਂ ਮੈਂ ਪੜ੍ਹਨ ਜੀ। ਅਤੇ ਬਈ ਉਹਨਾਂ ਨੇ ਕੀ ਕੀਤਾ, ਮੈਨੂੰ ਚਾਰ ਵਜੇ ਬੁਲਾਇਆ, ਬੋਰਡ ਦੇ ਪੇਪਰ ਅੱਠਵੀਂ ਕਲਾਸ ਦੇ ਜੀ, ਚਾਰ ਵਜੇ ਬੁਲਾਇਆ ਮੈਨੂੰ। ਮੈਂ ਸਾਈਕਲ 'ਤੇ ਜਾ ਰਿਹਾ ਸਵੇਰੇ ਸਵੇਰੇ, ਸਾਈਕਲ 'ਤੇ ਜਾਂਦੇ ਹੁੰਦੇ, ਲਵੇ ਪੈਂਦਾ ਸੀ, ਉਹਨੂੰ ਕੌਣ ਦਿੰਦਾ ਜੀ ਮੋਟਰਸਾਈਕਲ, ਉਦੋਂ ਆਉਂਦੇ ਵੀ ਨਹੀਂ ਤੇ। ਅਤੇ ਸਾਈਕਲ 'ਤੇ ਜਾ ਰਿਹਾ, ਮੈਨੂੰ ਨਾਲ ਦੇ ਮੁੰਡੇ ਨੇ ਲੱਤ ਮਾਰ ਕੇ ਡੇਗਤਾ ਜੀ। ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਚੌੜ ਚੌੜ ਕਰ ਦਿੰਦੇ ਹੁੰਦੇ ਹਾਂ, ਮੇਰਾ ਬਈ ਰੋਣਾ ਆ ਗਿਆ, ਰੋਣਾ ਆ ਗਿਆ ਬਈ। ਉਦੋਂ ਬਾਅਦ ਜਦੋਂ ਅਸੀਂ ਆਉਣ ਲੱਗੇ ਟਿਊਸ਼ਨ ਤੋਂ, ਫਿਰ ਮੈਂ ਲੱਤ ਲਾ ਕੇ ਉਹਨੂੰ ਨਾਲੇ 'ਚ ਡੇਗਤਾ ਜੀ। ਉਹ ਗੱਲ ਬੜੀ ਯਾਦ ਆਉਂਦੀ ਹੈ ਜੀ। ਉਦੋਂ ਬਾਅਦ ਕੀ ਹੋਇਆ, ਉਹ ਲੜ ਪਿਆ ਜੀ ਮੇਰੇ ਨਾਲ ਅਤੇ ਉਹਨੇ ਮੈਨੂੰ ਗਾਲ ਗੂਲ ਕੱਢਤੀ ਕਿਤੇ ਪਿੰਡ 'ਚ ਆਪਣੇ, ਜਿਵੇਂ ਆਪਾਂ ਕਹਿ ਦਈਏ ਪਿੰਡ 'ਚ ਕੋਈ ਨਾ ਕੋਈ ਪ੍ਰੋਗਰਾਮ ਹੈ, ਉੱਥੇ ਰਾਹ ਜਾਂਦੇ ਅਸੀਂ ਤੁਰੇ ਤੁਰੇ ਜਾ ਰਹੇ ਸੀ, ਉਹਨੇ ਕਿਤੇ ਮੈਨੂੰ ਗਾਲ ਕੱਢਤੀ, ਧੱਕਾ ਮਾਰਿਆ ਜੀ। ਵੱਡੇ ਭਰਾ ਹੋਰੀ ਹੋ ਗਏ ਜੀ, ਹੋਰ ਮੁੰਡੇ ਬੈਠੇ ਸੀਗੇ, ਉਹ ਸਾਰੇ ਤਾਂਸ ਖੇਡ ਰਹੇ ਸੀ ਬੈਠੇ ਸਕੂਲ 'ਚ ਹੀ। ਉਹਨੇ ਕੁਛ ਨਹੀਂ ਪੁੱਛਿਆ ਜੀ, ਉਹਨੂੰ ਪਤਾ ਲੱਗਿਆ ਜੀ ਵੀਰੇ ਦੇ ਵੀ ਉਹਨੇ ਧੱਕਾ ਧੁੱਕਾ ਮਾਰਿਆ, ਸੱਟ ਲਿਆ ਜੀ ਬਸ। ਉਹ ਉਹ ਚੀਜ਼ਾਂ ਬੜੀਆਂ ਯਾਦ ਆਉਂਦੀਆਂ ਨੇ ਜੀ। ਬਸ ਕੇਰਾਂ ਜੀ ਡੈਡੀ ਨੇ ਕੋਈ ਗੱਲ ਹੋ ਗਈ ਸੀ ਘਰੇ, ਆਪਾਂ ਖੇਡ ਲੈ ਕੇ ਆਏ ਸੀ ਵੀਰਾ ਤੇ ਮੈਂ, ਉਹ ਆਪਦਾ ਤਾਂ ਤੋੜ ਬੈਠੇ ਜੀ, ਟਰੈਕਟਰ ਹੁੰਦਾ ਸੀ ਆਪਣਾ, ਆਪਦਾ ਤੋੜ ਬੈਠੇ, ਮੇਰਾ ਬਚ ਗਿਆ, ਮੇਰਾ ਖਿੱਚ ਲਿਆ, ਮੈਂ ਰੋਣ ਲੱਗ ਗਿਆ ਜੀ। ਉਹ ਤੇ ਮੈਨੂੰ ਵੀ ਲਮਕਾ ਲਿਆ ਨਾਲ ਕੋਠੇ ਤੋਂ, ਨਾਲ ਵੀਰੇ ਨੂੰ ਲਮਕਾ ਲਿਆ ਜੀ, ਦੋਨਾਂ ਲਮਕਾ ਲਿਆ ਜੀ, ਗਲਤੀ ਮੇਰੀ ਕੀ ਸੀ? ਉਹ ਚੀਜ਼ਾਂ ਬੜੀਆਂ ਯਾਦ ਆਉਂਦੀਆਂ।
ਵੀਰੇ ਦੀ ਗਲਤੀ ਤੁਹਾਨੂੰ ਵੀ ਨਿਬੇੜਤਾ।
ਹਾਂਜੀ ਹਾਂਜੀ।
ਅੱਛਾ, ਤੇ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਸਾਡੇ ਪਲੇਟਫਾਰਮ ਰਾਹੀਂ ਕੁਝ ਕਹਿਣਾ ਚਾਹੋ?
ਪਹਿਲੀ ਗੱਲ ਤਾਂ ਜੀ ਆਪਾਂ ਫੈਨ ਸਮਝਦੇ ਨਹੀਂ ਆਪਦੇ ਉਹਨਾਂ ਨੂੰ, ਹਨਾ। ਆਪਣਾ ਜਿਹੜੇ ਪਿਆਰ ਕਰਦੇ ਆ ਜੀ, ਉਹ ਆਪਣੇ ਬਹੁਤ ਵੱਡੀ ਗੱਲ ਹੈ ਜੀ। ਆਪਾਂ ਨੂੰ ਦੇਖਦੇ ਨੇ ਜਿਹੜੇ, ਹਨਾ, ਆਪਾਂ ਨੂੰ ਸ਼ੇਅਰ ਕਰਦੇ, ਜਿਹੜੇ ਸਪੋਰਟ ਕਰਦੇ, ਬਹੁਤ ਵੱਡੀ ਗੱਲ ਹੁੰਦੀ ਹੈ ਜੀ ਇਹੀ। ਮੈਂ ਕਦੇ ਵੀ ਫੈਨ ਨਹੀਂ ਸਮਝਿਆ ਕਦੇ ਵੀ, ਆਪਦੇ ਆਪ ਨੂੰ ਹਮੇਸ਼ਾ ਡਾਊਨ ਟੂ ਅਰਥ ਲੈ ਕੇ ਚੱਲਦਾ ਜੀ, ਜਮੀ ਨੋਰਮਲ ਜੀ, ਆਪਾਂ ਐਵੇਂ ਹੀ ਆ ਨੋਰਮਲ। ਬਹੁਤ ਵਾਰ ਹੋਇਆ ਮੇਰੇ ਨਾਲ, ਜਦੋਂ ਮੈਂ ਬਾਹਰੋਂ ਆਇਆ, ਮੇਰੀਆਂ ਵੀਡੀਓ ਉਦੋਂ ਬਹੁਤ ਜ਼ਿਆਦਾ ਚੱਲ ਰਹੀਆਂ ਸੀ ਜਦੋਂ ਮੈਂ ਬਾਹਰੋਂ ਆਇਆ। ਮੈਂ ਕੇਰਾਂ ਘਰੀਂ ਪ੍ਰੋਗਰਾਮ ਸੀ ਜਾਨੀ ਕੋਈ ਜੀ, ਅਤੇ ਮੈਂ ਮਟਰਾਂ ਦੀ ਬੋਰੀ ਚੱਕੀ ਜਾ ਰਿਹਾ ਜੀ, ਆਪਣੇ ਜਿਹੜੇ ਮਟਰ ਸਬਜ਼ੀ ਹੁੰਦੀ ਆ, ਹਰੇ ਮਟਰਾਂ ਦੀ ਬੋਰੀ ਚੱਕੀ ਜਾ ਰਿਹਾ, ਕਿਸੇ ਨੇ ਪਿੱਛੋਂ ਦੀ ਆ ਕੇ ਮੇਰੀ ਸਟੋਰੀ ਬਣਾ ਕੇ ਮੈਨੂੰ ਟੈਗ ਕਰੀ ਪਈ। ਉਹਨਾਂ ਨੇ ਕੀ ਕਰਿਆ, ਜੋ ਦੇਖਿਆ ਮੈਨੇ ਵੀ Jassi Nirmaan ਫਿਰਦਾ, ਤੇ ਉਹ ਸਟੋਰੀ ਦੇਖੀ ਜਦੋਂ ਮੈਨੇ, ਮੈਨੂੰ ਬੜਾ ਪ੍ਰਭਾਵ ਜਿਹਾ ਹੋਇਆ ਯਾਰ, ਮੈਂ ਲੋਕ ਇੰਨਾ ਪਿਆਰ ਕਰਦੇ ਅੱਜ ਵੀ। ਮੈਂ ਕਿ ਖੇਤੋਂ ਆ ਰਿਹਾ, ਕੱਖ ਲੈ ਕੇ ਟੋਕਾ ਕਰਨ ਲੱਗ ਰਿਹਾ, ਲਵੋਂ ਦੀ ਕੋਈ ਮੋਟਰਸਾਈਕਲ ਲੈ ਕੇ ਲੰਘਿਆ ਜੀ, ਪਤਾ ਨਹੀਂ ਕਿੱਥੇ ਜਾ ਰਿਹਾ ਹੋਣਾ, ਕੋਈ ਸ਼ਹਿਰ ਜਾ ਰਿਹਾ ਹੋਣਾ ਨਾ, ਤੇ ਉਹਨਾਂ ਨੇ ਵੀ ਸਟੋਰੀ ਟੈਗ ਕਰਕੇ, ਮੈਂ ਕਿਹੜੇ ਵੇਲੇ ਲੰਘ ਗਿਆ ਯਾਰ, ਪਤਾ ਨਹੀਂ ਲੱਗਿਆ ਯਾਰ ਕਿਹੜੇ ਵੇਲੇ ਸਟੋਰੀ ਬਣਾ ਕੇ ਵਗ ਗਿਆ। ਮੇਰੇ ਨਾਲ ਇਹ ਚੀਜ਼ਾਂ ਬੜੀ ਵਾਰ ਹੋਈਆਂ, ਮੈਂ ਕਿਤੇ ਵੀ ਜਾਂਦਾ ਕਿਤੇ ਨਾ ਕਿਤੇ। ਕੇਰਾ ਮੈਂ ਲੁਧਿਆਣੇ ਜਾ ਰਿਹਾ ਸੀਗਾ, ਟੂਲ ਟੈਕਸ ਤੇ ਕੰਮ ਜਾ ਰਿਹਾ ਸੀ ਲੁਧਿਆਣੇ, ਕਿਸੇ ਵੀਰ ਭਾਈ ਦਾ ਜੀ ਪੇਪਰ ਸੀਗਾ ਆਈਲੈਟਸ ਦਾ, ਤੇ ਟੂਲ ਟੈਕਸ ਤੇ ਕੁੜੀਆਂ ਲੱਗੀਆਂ ਹੋਈਆਂ ਸੀ ਉੱਥੇ ਭੈਣਾਂ।
ਹਾਂਜੀ ਹਾਂਜੀ
ਤੇ ਉਹਨਾਂ ਨੇ ਕੀ ਕਰਿਆ ਬਈ, ਉਹਨਾਂ ਨੇ ਜਦੋਂ ਮੈਂ ਇੱਧਰਲੀ ਸਾਈਡ ਬੈਠਾ ਸੀ, ਦੂਜੀ ਸਾਈਡ ਮੂਹਰੇ ਕੋਈ ਹੋਰ ਮੁੰਡਾ ਬੈਠਾ ਸੀਗਾ, ਉਹਨਾਂ ਨੇ ਦੇਖ ਲਿਆ ਵੀ ਯਾਰ ਮੁੰਡਾ ਉਹੀ ਹੈ, ਵੀ ਵੀਡੀਓ ਪਾਉਂਦਾ ਮੁੰਡਾ ਉਹੀ ਹੈ। ਮੇਰੀ ਵੀਡੀਓ ਉਦੋਂ ਮੈਂ ਇੱਕ ਵੀਡੀਓ ਪਾਈ ਸੀ ਇੰਡੀਆ ਆ ਕੇ, ਵੀਡੀਓ ਪਾਈ ਸੀ ਆਪਣੀ ਜਹਾਜ਼ ਵਾਲੀ ਵੀਡੀਓ ਪਾਈ ਸੀ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਪੀ ਕੇ ਸੁੱਖਾ ਲੱਗ ਜਾਂਦੇ ਵੀ ਚੰਨ ਤੇ ਪਹੁੰਚ ਗਏ, ਉਹ ਵੀਡੀਓ ਬੜੀ ਵਾਇਰਲ ਹੋਈ ਸੀ ਮੇਰੀ। ਉਹ ਵੀਡੀਓ ਚੱਲੀ ਹੋਈ, ਉਹ ਵੀਡੀਓ ਉਹ ਟਾਈਮ 'ਚ ਚੱਲ ਰਹੀ ਸੀ ਵੀ ਕਹਿੰਦੇ ਉਹੀ ਹੈ Jassi Nirmaan ਇਹ ਚੰਨ ਵਾਲਾ। ਤੇ ਉਹਨਾਂ ਨੇ ਕੀ ਕਰਿਆ ਬਾਈ, ਕਹਿੰਦੀ ਜੱਸੀ ਹੋ ਤੁਸੀਂ? ਮੈਂ ਨਾ ਜੀ ਮੈਂ ਤਾਂ ਨਹੀਂ ਹੈਗਾ ਜੀ। ਕਹਿੰਦੇ ਉਹੀ ਆ ਤੂੰ, ਮੰਨ ਜਾ। ਮੈਂ ਨਾ ਜੀ ਸੱਚੀ ਉਹ ਨਹੀਂ ਹੈਗਾ ਜੀ। ਕਹਿੰਦੇ ਇੰਸਟਾਗ੍ਰਾਮ ਖੋਲ ਫਿਰ ਤੇਰਾ। ਮੰਨ ਗਿਆ ਜੀ ਮੈਂ, ਮੈਂ ਉਹੀ ਆ। ਕਹਿੰਦੇ ਤੇਰੇ ਫੋਟੋ ਕਰਾਉਣੀ ਆ। ਮੈਂ ਇੰਨੇ ਜੋਗਾ ਹੈ ਨਹੀਂ ਜੀ ਮੈਂ ਫੋਟੋ ਕਰਾਉਣ ਲਾ, ਤੇ ਇੰਨੇ ਜੋਗਾ ਸਮਝਦਾ ਨਹੀਂ ਮੈਂ ਆਪਦੇ ਆਪ ਨੂੰ। ਉਹਨਾਂ ਨੇ ਕੀ ਕਰਿਆ ਜੀ, ਮੈਨੂੰ ਗੱਡੀ 'ਚ ਉਤਾਰ ਲਿਆ ਬਈ। ਤਿੰਨ ਚਾਰ ਕੁੜੀਆਂ ਇਕੱਠੀਆਂ ਹੋ ਗਈਆਂ, ਮੈਨੂੰ ਨਾਲ ਦੇ ਵੀ ਕਹਿਣ ਲੱਗ ਗਏ ਜੀ ਸਾਲੇ ਉੱਤਰ ਗੱਡੀ 'ਚੋਂ, ਕਹਿੰਦੇ ਫੋਟੋ ਖਿਚਾਉਣ ਨੂੰ ਕਹਿੰਦੀਆਂ ਨੇ। ਬਾਈ ਮੈਂ ਮੈਨੂੰ ਤਾਂ ਸੰਗ ਲੱਗਦੀ ਯਾਰ, ਮੇਰੇ ਤੋਂ ਨਹੀਂ ਖਿਚਾਈ ਜਾਣੀ ਫੋਟੋ। ਤੇ ਕਹਿੰਦੇ ਕਹਿੰਦੇ ਉਹਨਾਂ ਨੇ ਗੱਡੀ 'ਚ ਉਤਾਰ ਕੇ ਜੋ ਫੋਟੋਆਂ ਫੋਟੋਆਂ ਜਿਹੀਆਂ ਖਿੱਚੀਆਂ, ਮੈਨੂੰ ਬੜੀ ਹੱਲਾਸ਼ੇਰੀ ਜਿਹੀ ਮਿਲੀ ਉਦੋਂ ਵੀ ਯਾਰ ਇੰਨਾ ਪਿਆਰ ਕਰਦੇ ਯਾਰ, ਇਹਨੂੰ ਪਛਾਣ ਦੇ ਲੋ, ਲੁਧਿਆਣਾ ਕਿੱਥੇ ਪਿਆ, ਪਟਿਆਲਾ ਕਿੱਥੇ ਜੀ, ਇੰਨੀ ਦੂਰ ਤੱਕ ਨਾ ਪਿਆਰ ਕਰ।
ਤੇ ਸਾਡੇ ਨਹੀਂ, ਤੁਸੀਂ ਸਾਡੇ ਪਲੇਟਫਾਰਮ ਰਾਹੀਂ ਦੋ ਗੱਲਾਂ ਕਹਿਣਾ ਚਾਹੋਗੇ?
ਹਾਂਜੀ, ਦੋ ਗੱਲਾਂ ਇਹ ਨੇ ਜੀ ਵੀ ਤੁਹਾਡਾ ਇਹ ਜਿਹੜਾ ਆਪਣਾ ਚੈਨਲ ਹੈਗਾ, ਇਹ ਜਿਹੜੀ ਤੁਸੀਂ ਇੰਟਰਵਿਊ ਲੈਣਾ ਚਾਹੋ, ਮੈਂ ਮੇਰੀ ਲੈ ਰਹੇ ਹੋ, ਕੱਲ੍ਹ ਨੂੰ ਕਿਸੇ ਹੋਰ ਦੀ ਲਓਗੇ, ਇਹ ਤੋਂ ਪਹਿਲਾਂ ਬਹੁਤ ਹੀ ਲੈ ਚੁੱਕੇ ਹੋ, ਵੀ ਵਧੀਆ ਯਾਰ, ਵਧੀਆ ਚੈਨਲ ਜਿਵੇਂ ਮੋਨੋਟਾਈਜ਼ ਕਰ ਆਪਾਂ ਬੰਦਿਆਂ ਨੂੰ ਵਧੀਆ ਫੇਸ ਵੈਲਿਊ ਲਈ ਬਹੁਤ ਸੈੱਟ ਚੀਜ਼ ਹੈ ਜੀ।
ਹਾਂਜੀ,
ਆਪਣੇ ਲੋਕਾਂ ਨੂੰ ਨਵੇਂ ਜਿਹੜੇ ਵੀ ਉੱਠਦੇ ਆ, ਜਿਵੇਂ ਕੋਈ ਕਿ ਉਹਨਾਂ ਨੂੰ ਕੋਈ ਵੀ ਜਾਣਦਾ ਨਹੀਂ ਗਾ, ਜਿਨ੍ਹਾਂ 'ਚ ਵੀ ਟੈਲੈਂਟ ਹੈ ਕੋਈ, ਤੁਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੋ, ਤਾਂ ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਕਰਦਾ ਉਹ ਜ਼ਰੂਰ ਕੋਸ਼ਿਸ਼ ਕਰਨ, ਜਿਨ੍ਹਾਂ ਦੀ ਵੀ ਕੋਈ ਟੈਲੈਂਟ ਹੈਗਾ ਵੀ ਅੱਗੇ ਪਤਾ ਵੀ ਉਹਨਾਂ ਨੂੰ ਵੀ ਆ ਸਕਦੇ ਹਾਂ ਅਸੀਂ, ਵੀ ਉਹਨਾਂ 'ਚ ਵਧੀਆ ਟੈਲੈਂਟ ਹੈ।
ਹਰ ਇੱਕ ਟੈਲੈਂਟ।
ਤਾਂ ਜਣਾ ਖਣਾ ਵੀਡੀਓ ਬਣਾਉਂਦਾ ਹੀ ਹੈ ਨਾ, ਕੋਈ ਕਿਵੇਂ ਬਣਾਉਂਦਾ, ਕੋਈ ਸਲੋਮੋ ਬਣਾਉਂਦਾ, ਉਹ ਚੀਜ਼ਾਂ ਦਾ ਫਾਇਦਾ ਨਹੀਂ। ਜਿਵੇਂ ਕੋਈ ਚੀਜ਼ ਟੈਲੈਂਟ ਆ, ਸ਼ਾਇਰੀ ਆ, ਜਿਵੇਂ ਕੋਈ ਵੀ ਲਾ ਲਓ ਫਨੀ ਵੀਡੀਓ ਬਣਾਉਂਦਾ, ਕੋਈ ਵੀ ਚੀਜ਼ 'ਚ ਬੰਦੇ ਦਾ ਕੋਸ਼ਿਸ਼ ਹੈ ਵੀ ਮੈਂ ਕਰਨਾ ਹੈ ਅੱਗੇ ਕੁਛ ਬਣਨਾ ਇਹ ਚੀਜ਼ 'ਚ ਹੈ ਨਾ, ਅਤੇ ਉਹ ਬੰਦਾ ਤੁਸੀਂ ਇਹ ਚੈਨਲ ਰਾਹੀਂ ਤੁਸੀਂ ਵਧੀਆ ਸਪੋਰਟ ਕਰਦੇ ਹੋ ਜੀ ਇਹ ਚੀਜ਼ਾਂ ਨੂੰ, ਵਧੀਆ ਚੀਜ਼ ਹੈ ਜੀ, ਮੈਨੂੰ ਬਹੁਤ ਵਧੀਆ ਲੱਗੀ।
Thank you Jassi Nirmaan ji. ਸੋ ਇਹ ਸੀ ਸਾਡੇ Jassi Nirmaan ਜੀ, ਫੇਰ ਮਿਲਾਂਗੇ ਇਹੋ ਜਿਹੇ ਉੱਭਰਦੇ ਸਿਤਾਰੇ ਦੇ ਨਾਲ। ਸਤਿ ਸ਼੍ਰੀ ਅਕਾਲ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।